ਤੈ ਬਣਾਉਣੀ ਆ ਪ੍ਰੀਤ ਹੈ?
ਹਾਂਜੀ ਮਾਸੀ ਜੀ।
ਪੁੱਤ, ਤੁਹਾਡੇ ਤਾਂ ਸਾਰਾ ਦਿਨ ਕੰਮ ਨਹੀਂ ਮੁੱਕਦੇ ਹੈਗੇ, ਹੈਨਾ?
ਆਈ ਹੈ ਫਿਰ ਮਾਸੀ ਜੀ, ਤੁਹਾਨੂੰ ਪਤਾ ਹੈ ਕੰਮਕਾਰ ਤਾਂ ਸਾਰਾ ਦਿਨ ਚੱਲਦੇ ਹੀ ਰਹਿੰਦੇ ਨੇ।
ਹੂੰ ਹਾਂ, ਖੇਤ ਬੰਨੇ ਦੇ ਕੰਮ ਹੁੰਦੇ ਨੇ ਫਿਰ, ਤੈਨੂੰ ਪਤਾ ਹੀ ਹੈ, ਕਦੇ ਰੋਟੀ ਬਣਾ ਲਈ, ਕਦੇ ਇਹਨਾਂ ਦੀ ਚਾਹ ਬਣਾਤੀ ਖੇਤ ਵਾਲਿਆਂ ਦੀ, ਹੈਨਾ?
ਹੋਰ ਸੁੱਖ ਨਾਲ ਟੱਬਰ ਵੀ ਆਪਣਾ ਕਿੱਡਾ ਵੱਡਾ ਹੈਗਾ।
ਹੂੰ ਹੋਰ ਚੱਲ ਵਧੀਆ, ਹੁਣ ਤਾਂ ਤੁਸੀਂ ਦੋ ਦਰਾਣੀ ਜਠਾਣੀਆਂ ਰਲ ਮਿਲ ਕੇ ਰਹਿੰਦੀ ਹੋ, ਹੈਨਾ?
ਹੂੰ। ਹਾਂ, ਸਾਡੇ ਤਾਂ ਦੋ ਜਣਿਆਂ ਦੇ ਪਿਆਰ ਹੀ ਬਹੁਤ ਹੈ, ਬਹੁਤ ਹੈਗਾ।
ਹਾਂ, ਮੇਰੀ ਧੀ ਕੁਛ ਕਹਿੰਦੀ ਤਾਂ ਨਹੀਂ ਹੈਗੀ ਤੈਨੂੰ?
ਹੂੰ। ਨਾ ਨਾ, ਉਹ ਤਾਂ ਇੰਨੀ ਭੋਲੀ, ਉਹ ਤਾਂ ਮੈਥੋਂ ਵੀ ਭੋਲੀ ਹੈਗੀ।
ਹਾਂ ਪੁੱਤ, ਕੁਛ ਮੈਂ ਵੀ ਉਹਨੂੰ ਸਮਝਾ ਕੇ ਤੋਰਦੀ ਆ, ਮਾਂ ਬਾਪ ਦੇ ਵੀ ਬਹੁਤ ਸਾਰੇ ਹੁੰਦਾ ਹੈਗਾ। ਮੈਨੂੰ ਤਾਂ ਨਾ ਸੱਚੀ ਤੇਰੇ ਤੇ ਜੱਸੀ 'ਚ ਕੋਈ ਫਰਕ ਹੀ ਨਹੀਂ ਲੱਗਦਾ ਹੈਗਾ। ਮੈਨੂੰ ਤਾਂ ਆਪ ਤੇਰਾ ਬਲਾ ਹੀ ਮੋਹ ਆਉਂਦਾ। ਮੈਂ ਕਿਹਾ ਚਲ ਵਿਚਾਰੀ ਮਾਂ ਬਾਰੀ ਹੈ।
ਉਹ ਤਾਂ ਮਾਸੀ ਜੀ ਪਤਾ ਕੀ ਹੈ, ਕਹਿੰਦੇ ਹੁੰਦੇ ਨੇ ਜਵਾਕ ਮਾਂ-ਬਾਪ ਤੇ ਜਾਂਦਾ ਹੁੰਦਾ ਹੈ।
ਹਾਂ।
ਜੋ ਤੁਹਾਡਾ ਇੰਨਾ ਵਧੀਆ ਸੁਭਾਅ ਹੈ, ਤੁਹਾਡੀ ਕੁੜੀ ਦਾ ਕਿਉਂ ਨਹੀਂ ਹੋਊਗਾ?
ਹਾਂ ਹਾਂ ਪੁੱਤ, ਮੈਨੂੰ ਤੇਰੇ ਤੇ ਤਰਸ ਵੀ ਆਉਂਦਾ। ਮੈਂ ਕਿਹਾ ਚੱਲ ਜੇ ਵਿਚਾਰੀ ਦੀ ਮਾਂ ਜਿਉਂਦੀ ਹੁੰਦੀ ਤਾਂ ਉਹ ਵੀ ਆ ਕੇ ਖੜਦੀ। ਹੁਣ ਮਾਂ ਬਾਰੀ ਹੈ, ਮੈਂ ਕਿਹਾ ਚੱਲ ਕੋਈ ਨਾ, ਹੁਣ ਤਾਂ ਭਾਈ ਮੈਂ ਹੀ ਤੁਹਾਡੀ ਮਾਂ ਦੇਖ, ਹੈ ਨਾ?
ਚਲੋ ਕੋਈ ਨਾ ਮਾਸੀ, ਜੇ ਮੇਰੀ ਮਾਂ ਨਹੀਂ ਹੈਗੀ, ਤੂੰ ਵੀ ਮੇਰੀ ਮਾਂ ਹੀ ਹੈਗੀ। ਮੈਂ ਤਾਂ ਆਪ ਤੇਰਾ ਮੇਰੀ ਮਾਂ ਤੋਂ ਵੀ ਵੱਧ ਮੋਹ ਆਉਂਦਾ ਹੈਗਾ।
ਹਾਂ ਹਾਂ ਚੱਲ ਪੁੱਤ ਕੋਈ ਨਾ, ਹਾਂ, ਤੂੰ ਇੰਨੀ ਚੰਗੀ ਹੈ ਦੇਖ, ਹੈ ਨਾ? ਊਂ, ਤੈਨੂੰ ਅੱਗੇ ਅੱਗੇ ਪਿੱਛੇ ਨਹੀਂ ਤੇਰੇ ਮਾਂ ਸੀ, ਆਹ ਨਹੀਂ ਤੇਰੀ ਮਾਂ ਬਣ ਕੇ ਦਿਖਾਉਂਦੀ ਹੈਗੀ। ਹੁਣ ਤੂੰ ਕਹੇਂਗੀ ਤਾਂ ਮਾਸੀ ਕੀ ਕਹਿੰਦੀ ਹੈ ਵੀ ਕੋਈ ਚੁਗਲੀ ਓ ਲਾਂਦੀ ਹੈ। ਵੀਰ ਮੈਨੂੰ ਇਹ ਤਾਂ ਆਦਤ ਹੈ ਹੀ ਨਹੀਂ ਵੀ ਇੱਧਰੋਂ ਇੱਧਰ ਹੀ ਗੱਲ ਕਰਾਂ। ਪਰ ਦੇਖੀ ਸੱਚੀ ਮੇਰਾ ਤਾਂ ਬਲਾ ਹੀ ਲਹੂ ਮੱਚਾ ਜਦੋਂ ਤੇਰੀ ਸੱਸ ਨੇ ਤੇਰੇ ਬਾਰੇ ਕਿਹਾ।
ਕੀ ਕਹਿੰਦੇ ਸੀ ਮੰਮੀ?
ਬਸ ਆਹੀ ਬੇਭਾਗੀ ਹੈ ਇਹ ਤਾਂ, ਇਹ ਤਾਂ ਪੈੜਾ ਹੀ ਮਾੜਾ ਹੈ, ਜਿੱਦਾਂ ਦੀ ਸਾਡੇ ਘਰ ਚ ਆਈ ਹੈ ਵੈਸਾ ਘਰ ਦਾ ਕੇ ਪੁੱਠੇ ਪਾਸੇ ਮੂੰਹ ਲੱਗ ਗਿਆ, ਫਲਾਨਾ ਧਮਕਾ ਵੀ। ਮੈਂ ਤਾਂ ਕੰਨਾਂ 'ਚ ਰੂੰ ਪਾ ਲਈ, ਹੇ ਮੇਰੇ ਰੱਬਾ, ਬਸ ਹੱਥ ਮਸਲਦੀ ਸੀ ਮੈਂ ਤਾਂ, ਸੁਣੀ ਨਾ ਜਾਣ ਇਹਦੀਆਂ ਗੱਲਾਂ।
ਚਲੋ ਕੋਈ ਨਾ ਮਾਸੀ, ਕਹਿੰਦੇ ਹੁੰਦੇ ਐ ਸੱਸ ਵੀ ਮਾਂ ਬਰਾਬਰ ਹੀ ਹੁੰਦੀ ਆ। ਜੇ ਕਹਿੰਦੀ ਵੀ ਹੈ ਕੁਛ ਮੈਨੂੰ ਤਾਂ ਸਿਰ ਮੱਥੇ ਹੈ। ਜੇ ਮੇਰੀ ਮਾਂ ਹੁੰਦੀ, ਉਹ ਵੀ ਤਾਂ ਮੈਨੂੰ ਰੋਕ ਟੋਕ ਕਰਦੀ। ਮੈਂ ਤਾਂ ਉਹਨਾਂ ਨੂੰ ਕਦੇ ਬਗਾਨਾ ਸਮਝਿਆ ਹੀ, ਆਪਦੀ ਮਾਂ ਹੀ ਸਮਝਦੀ ਆ।
ਪੁੱਤ ਤੂੰ ਬਗਾਨਾ ਨਹੀਂ ਸਮਝਾ, ਪਰ ਉਹ ਤਾਂ ਬਗਾਨ ਵਾਲੀਆਂ ਗੱਲਾਂ ਕਰਦੀ ਹੈ ਨਾ ਅਕੇ ਜੇ ਮੇਰੀ ਮਾਂ ਹੁੰਦੀ। ਮਾਂ ਤੇ ਸੱਸ 'ਚ ਤਾਂ ਬਹੁਤ ਫਰਕ ਹੈ ਪੁੱਤ। ਜੇ ਇਹਦੀ ਧੀ ਹੁੰਦੀ ਭਲਾ ਇਹ ਆਪਦੀ ਧੀ ਨੂੰ ਏਦਾਂ ਕਰਦੀ?
ਉਹ ਕਰਦੇ ਹੋਣਗੇ ਫਰਕ ਜੀ, ਪਰ ਮੈਂ ਤਾਂ ਕਦੇ ਕਰਿਆ ਨਹੀਂ ਹੈਗਾ।
ਚੱਲ ਪੁੱਤ, ਮੇਰਾ ਲਹੂ ਜਿਹਾ ਤਾਂ ਬਥੇਰਾ ਮੱਚਾ। ਹੁਣ ਫਿਰ ਮੈਂ ਕਹਿੰਦੀ ਵੀ ਕੀ ਹੈ ਨਾ, ਦੋ ਦਿਨ ਆਈਆਂ, ਮੈਂ ਕਾਹਦੇ ਵਾਸਤੇ ਫਰਕ ਪਾਉਣਾ ਹੈਗਾ।
ਉਹ ਤਾਂ ਸਮਝਦੀ ਆ। ਤੇ ਬਾਕੀ ਮੰਮੀ ਦਾ ਸੁਭਾਅ ਊਂ ਤਾਂ ਬਹੁਤ ਵਧੀਆ ਹੈ, ਊਂ ਗੁੱਸੇ 'ਚ ਬੋਲ ਜਾਂਦੇ ਨੇ ਜਿਹੜੇ ਕੁਝ ਬੋਲਦੇ ਨੇ, ਊਂ ਤਾਂ ਮੇਰਾ ਬਹੁਤ ਮੋਹ ਕਰਦੇ ਨੇ ਉਹ।
ਓ ਪੁੱਤ, ਤੂੰ ਭੋਲੀ ਐ, ਤੈਨੂੰ ਪਤਾ ਨਹੀਂ ਹੈਗਾ ਕਿਸੇ ਗੱਲ ਦਾ। ਇਹ ਦਿਖਾਵਾ ਕਰਦੀ ਐ, ਮੋਹ ਕਾਹਨੂੰ ਕਰਦੀ ਐ? ਜੇ ਮੋਹ ਕਰਦੀ ਹੁੰਦੀ ਐਦਾਂ ਦੀਆਂ ਗੱਲਾਂ ਕਰਦੀ, ਉਹ ਵੀ ਮੇਰੇ ਕੋਲੇ ਹੈ? ਚੱਲ ਜੇ ਭਾਈ ਤੇਰੇ 'ਚ ਕੋਈ ਖੋਟ ਸੀ, ਕੋਈ ਤੇਥੋਂ ਗਲਤੀ ਹੋ ਗਈ, ਤਾਂ ਕਿ ਅਗਲੇ ਮਾਂ ਪਿਓ ਨੂੰ ਦੱਸਿਆ ਕਰਦੇ ਨੇ ਹੈ। ਹੁਣ ਮੈਨੂੰ ਕੀ ਦੱਸਣ ਬੈਠੀ ਸੀ ਇਹ?
ਗਲਤੀ ਤਾਂ ਮਾਸੀ ਜੀ ਮੈਥੋਂ ਕੋਈ ਵੀ ਨਹੀਂ ਹੋਈ, ਬਸ ਮੰਮੀ ਦੀ ਆਦਤ ਹੈ, ਜੇ ਕੋਈ ਵੀ ਨੁਕਸਾਨ ਹੁੰਦਾ ਮੇਰੇ ਸਿਰ ਲਾ ਦਿੰਦੇ ਆ, ਆਖੇ ਤੇਰਾ ਪੈੜਾ ਮਾੜਾ ਹੈਗਾ।
ਲੈ ਦੱਸ ਨਾ, ਇਹ 'ਚ ਤੇਰਾ ਕੀ ਕਸੂਰ ਹੈ ਭਲਾ? ਹੁਣ ਮੋਟਰ ਮੱਚ ਗਈ, ਦੇਖ ਉਸੇ ਨੇ ਦੱਸਿਆ ਮੈਨੂੰ ਤਾਂ ਕਿ ਮੋਟਰ ਮੱਚ ਗਈ ਸਾਡੀ, ਐਨੇ ਮਚਾਈ ਹੈ। ਨਾ ਤੂੰ ਕਿਹੜਾ ਜਾ ਕੇ ਉੱਥੇ ਤਾਰਾਂ ਭੇੜਿਆ ਹੀ ਜਾ ਕੇ ਹੈ ਵੀ ਤੈਂ ਮੋਟਰ ਮਚਾਤੀ?
ਚਲੋ ਬੁੜੀਆਂ ਦੇ ਦਿਮਾਗ 'ਚ ਹੋ ਹੀ ਜਾਂਦਾ ਹੈ ਨਾ ਵਹਿਮ, ਮੰਮੀ ਨੂੰ ਵਹਿਮ ਹੀ ਹੋਇਆ ਹੋਇਆਗਾ।
ਕਿ ਵਹਿਮ ਹੋਇਆ ਹੋਇਆ ਪੁੱਤ, ਐ ਤਾਂ ਇਹ ਜਮੀ ਸਿਰ ਤੇ ਚੜ ਕੇ ਬਹਿ ਜੂਗੀ। ਹੁਣ ਐ ਤੈਨੂੰ ਕਿਵੇਂ ਟਾਈਮ ਪਾਸ ਕਰਨ ਦਊਗੀ ਇਹ? ਮਾੜਾ ਮੋਟਾ ਤੂੰ ਵੀ ਬੋਲਿਆ ਕਰ, ਤੇਰੇ ਕਿਹੜਾ ਮੂੰਹ 'ਚ ਬੋਲ ਨਹੀਂ ਹੈਗੇ? ਜੇ ਇੱਕ ਸੁਣਾਉਂਦੀ ਹੈ ਨਾ, ਅਠਾਰਾਂ ਸੁਣਾਇਆ ਕਰ। ਅਹੀ ਜੀ ਤਾਂ ਆਈਂ ਲੋਟ ਹੁੰਦੀਆਂ ਨੇ, ਡੰਡਾ ਰੱਖਿਆ ਕਰ ਖਿੱਚ ਕੇ।
ਨਹੀਂ ਮਾਸੀ ਜੀ, ਮੇਰੇ ਡੈਡੀ ਨੇ ਤਾਂ ਮੈਨੂੰ ਇਹੀ ਸਿਖਾਇਆ ਸੀ ਵੀ ਪੁੱਤ ਜਿੱਥੇ ਵੀ ਜਾਏਂਗੀ ਉਹਨੂੰ ਆਪਦਾ ਘਰ ਸਮਝੀ ਤੇ ਉਹੀ ਤੇਰਾ ਸਾਰਾ ਕੁਝ ਹੈ। ਤੇ ਮੇਰੇ ਆਪਦੀ ਮਾਂ ਤਾਂ ਹੈ ਨੀ ਗੀ, ਚਲੋ ਮੈਂ ਇਹਨੂੰ ਆਪਦੀ ਮਾਂ ਸਮਝਦੀ ਆ, ਜਿਹੜਾ ਕੁਝ ਵੀ ਮੈਨੂੰ ਬੋਲਦੀ ਆ ਹੱਸ ਕੇ ਮੈਂ ਸੁਣ ਲੈਂਦੀ ਆ।
ਪੁੱਤ, ਇਹੋ ਜਿਹੀ ਤੀਵੀਆਂ ਨਾ ਦਬਦੇ ਨੂੰ ਹੋਰ ਦਬਾਉਂਦੀਆਂ ਨੇ। ਤੂੰ ਕਾਹਤੋਂ ਦਬਦੀ ਹੁੰਨੀ ਐ ਵੀਰ? ਚੱਲ ਮੈਂ ਮੰਨਦੀ ਆ ਵੀ ਤੇਰੇ ਪਿਓ ਤੋਂ ਸਰਿਆ ਨਹੀਂ ਇੰਨਾ ਕੁਛ ਜਿੰਨਾ ਅਸੀਂ ਨੇ ਦਿੱਤਾ ਹੈ। ਫਿਰ ਇਹਦਾ ਮਤਲਬ ਇਹ ਥੋੜੀ ਆ ਵੀ ਸਾਰੀ ਉਮਰ ਤੈਨੂੰ ਤੰਗ ਕਰੀ ਜਾਵੇ ਇਹ ਹੈ।
ਨਹੀਂ, ਤੰਗ ਤਾਂ ਨਹੀਂ ਕਰਦੇ ਹੈਗੇ, ਬਾਕੀ ਹੌਲੀ ਹੌਲੀ ਕੋਈ ਨਾ ਆਦਤ ਪੈ ਜੂਗੀ ਮੈਨੂੰ ਵੀ ਸੁਣਨ ਦੀ, ਤੇ ਕੀ ਪਤਾ ਮੰਮੀ ਹਟੇ ਜਾਣ ਫਿਰ।
ਨਾ ਨਾ ਵੀਰ, ਕਿ ਜਿਹਨੂੰ ਰੱਸੇ ਚੱਬਣ ਦੀ ਆਦਤ ਪੈ ਜੇ ਉਹ ਕਾਹਨੂੰ ਹਟਦੀ ਹੁੰਦੀ ਐ। ਅਹ ਤੂੰ ਉਹ ਮੁੰਡੇ ਕੋਲੇ ਤਾਂ ਨਹੀਂ ਕਰਦੀ ਹੈਗੀ ਫੋਨ ਫੋਨ? ਉਹਨੂੰ ਤਾਂ ਨਹੀਂ ਕੋਈ ਘਰ ਦੀ ਗੱਲ ਦੱਸਦੀ?
ਨਹੀਂ ਮਾਸੀ ਜੀ, ਮੈਂ ਉਹਨਾਂ ਕੋਲੇ ਕੋਈ ਗੱਲ ਨਹੀਂ ਕਰਦੀ, ਨਾਲੇ ਉਹਨਾਂ ਕੋਲ ਗੱਲ ਕਰਨ ਦਾ ਕੀ ਫਾਇਦਾ ਹਨਾ, ਤੁਹਾਨੂੰ ਪਤਾ ਉਹ ਵਿਚਾਰਾ ਬਾਹਰ ਕੰਮ ਕਰਦਾ ਹੈਗਾ, ਐਵੇਂ ਮੈਂ ਉਹਨਾਂ ਨੂੰ ਟੈਨਸ਼ਨ ਪਾਉਂਗੀ। ਮੈਂ ਨਹੀਂ ਕਦੇ ਵੀ ਘਰ ਦੀ ਗੱਲ ਕਰੀ ਉਹਨਾਂ ਕੋਲ।
ਆ ਤਾਂ ਚੱਲ ਤੇਰੀ ਗੱਲ ਸਿਆਣੀ ਐ। ਤੇ ਉਹ ਪੈਸੇ ਪੂਸੇ ਤਾਂ ਪਹੁੰਚਾ ਦਿੰਦਾ ਹੋਣਾ?
ਹਾਂਜੀ, ਉਹ ਤਾਂ ਮੰਮੀ ਨੂੰ ਹੀ ਪਾ ਦਿੰਦਾ ਹੁੰਦਾ, ਤੇ ਬਾਕੀ ਮੈਨੂੰ ਕਹਿ ਦਿੰਦਾ ਹੁੰਦਾ ਵੀ ਤੈਨੂੰ ਕਿਸੇ ਚੀਜ਼ ਦੀ ਲੋੜ ਹੈ ਤੂੰ ਮੈਨੂੰ ਦੱਸ ਦੇ, ਸੂਟਾਂ ਸਾਟਾਂ ਦੇ ਪੈਸੇ ਮੈਨੂੰ ਪਾ ਦਿੰਦਾ।
ਠੀਕ ਹੈ, ਚੱਲ ਪੁੱਤ ਵਧੀਆ, ਹੋਰ ਐਂ ਰਲ ਮਿਲ ਕੇ ਟਾਈਮ ਪਾਸ ਹੋ ਜਾਂਦਾ, ਹੋਰ ਕੀ ਲੈ ਕੇ ਜਾਣਾ ਇੱਥੋਂ ਹਨਾ।
ਹਾਂਜੀ, ਬਾਕੀ ਮੇਰੀ ਤਾਂ ਨਾ ਜਠਾਣੀ ਬਹੁਤ ਵਧੀਆ, ਮੈਨੂੰ ਤਾਂ ਜਠਾਣੀ ਲੱਗਦੀ ਨਹੀਂ ਹੈਗੀ, ਭੈਣਾਂ ਤੋਂ ਵੀ ਵੱਧ ਮੋਹ ਕਰਦੀ ਹੈ ਮੇਰਾ।
ਚੱਲ ਪੁੱਤ ਵਧੀਆ, ਤੁਹਾਡਾ ਸੌਖਾ ਟਾਈਮ ਪਾਸ ਹੋ ਜਾਂਦਾ। ਜੇ ਕਿਤੇ ਇਹ ਵੀ ਉਹਦੇ ਨਾਲ ਰਲ ਜਾਂਦੀ ਫਿਰ ਤੇਰੀ ਕੀ ਜੂਨ ਸੀ ਭਲਾ? ਤੇਰੇ ਤਾਂ ਇਹਨਾਂ ਨੇ ਪੈਰ ਹੀ ਨਹੀਂ ਲੱਗਣ ਦੇਣੇ ਸੀ ਫਿਰ। ਇਹ ਤਾਂ ਮੈਂ ਆਪਦੀ ਧੀ ਨੂੰ ਪਈ ਸਮਝਾ ਸਮਝਾ ਤੋਰਦੀ ਆ, ਮਹਾਂ ਤੇਰੀ ਇਹੋ ਦਰਾਣੀ ਨਹੀਂ, ਤੇਰੀ ਉਹ ਛੋਟੀ ਭੈਣ ਹੈ।
ਹਾਂਜੀ ਮਾਸੀ ਜੀ, ਉਹ ਤਾਂ ਚਲੋ ਤੁਹਾਡੀ ਉਹ ਹੈ ਨਾ, ਤੁਸੀਂ ਉਹਨਾਂ ਨੂੰ ਇੰਨੀ ਵਧੀਆ ਸਿੱਖਿਆ ਦਿੱਤੀ ਆ। ਨਹੀਂ ਤੁਹਾਨੂੰ ਪਤਾ ਹੈ ਅੱਜ ਕੱਲ ਕਿਸੇ ਦਾ ਇੰਨਾ ਪਿਆਰ ਨਹੀਂ ਹੈਗਾ ਜਿੰਨਾ ਸਾਡੇ 'ਚ ਹੈਗਾ।
ਚੱਲ ਪੁੱਤ, ਜੇ ਤੇਰੀ ਸੱਸ ਮੇਰੀ ਧੀ ਨੂੰ ਕੁਛ ਬੋਲੇ ਤੂੰ ਖੜ ਜਾ ਕਰ, ਜੇ ਤੈਨੂੰ ਕੁਛ ਬੋਲਦੀ ਐ ਤਾਂ ਮੈਂ ਮੇਰੀ ਧੀ ਨੂੰ ਸਮਝਾ ਰੱਖਿਆ ਵੀ ਤੂੰ ਖੜ ਜਾ ਕਰੀ, ਤੁਸੀਂ ਦੋਹੇ ਜਣੀਆਂ ਆਪਦਾ ਤੁਸੀਂ ਏਕਾ ਰੱਖੀਓ। ਉਹ ਜਿਵੇਂ ਕਰਦੀ ਐ ਕਰੀ ਜਾਣ ਦੋ, ਕੰਨੇ ਕੁ ਦਿਨ ਐ, ਦੋ ਚੁੰਨੀਆਂ ਪਾੜੂ ਪਤਾਈਆਂ ਮਰ ਖੱਪ ਜੂਗੀ ਕਰਾਂ।
ਨਹੀਂ ਨਹੀਂ ਮਾਸੀ ਜੀ, ਇਹ ਨਾ ਬੋਲੋ, ਹਜੇ ਤਾਂ ਸਮਾਂ ਦੀ ਮੰਮੀ ਦੀ ਬਹੁਤ ਘੱਟ ਉਮਰ ਹੈਗੀ ਹੈ, ਤਾਂ ਉਮਰ ਹੋਈ ਵੀ ਕੀ ਹੈ, ਬਹੁਤ ਕੁਝ ਵੇਖਣਾ ਇਸ ਤੋਂ ਉਹਨਾਂ ਨੇ।
ਹੂੰ, ਕਹਿੰਦੀ ਬਹੁਤ ਕੁਛ ਦੇਖਣਾ। ਨਹੀਂ ਤੂੰ ਕਿੰਨੀ ਭੋਲੀ ਐ, ਲੈ ਦੇਖ ਲੈ ਤੂੰ ਉਹਦਾ ਕਿੰਨਾ ਕਰਦੀ ਐ, ਪਰ ਭਾਈ ਉਹ ਤੇਰੀ ਚੁਗਲੀਆਂ ਕਰਦੀ ਥੱਕੀ ਨਹੀਂ ਹੈਗੀ। ਬਸ ਪੁੱਛ ਨਾ, ਇਹ ਤਾਂ ਮੈਂ ਹੀ ਹਾਂ ਹੂੰ ਜੇ ਕਰਕੇ ਪਿੰਡਾ ਛਟਾ ਕੇ ਆ ਗਈ, ਮਹਾ ਇਹਦੀ ਨੀ ਰਾਮ ਕਥਾ ਮੁੱਕਦੀ ਹੈਗੀ।
ਮਾਸੀ ਜੀ ਕਹਿੰਦੇ ਹੁੰਦੇ ਆ ਨਾ, ਜੇ ਇੱਕ ਮਾੜਾ ਹੈ ਫਿਰ ਐ ਥੋੜੀ ਵੀ ਦੂਜਾ ਵੀ ਉਹਦੇ ਵਰਗਾ ਹੋ ਜੇ। ਜੇ ਮੰਮੀ ਨੇ ਚਲੋ ਮੇਰੀ ਬੁਰਾਈ ਕਰ ਵੀ ਲਈ, ਉਹ ਖੁਸ਼ ਹੋ ਗਏ ਹੋਣਗੇ, ਪਰ ਇਹਦਾ ਮਤਲਬ ਐ ਥੋੜੀ ਹੈ ਵੀ ਮੈਂ ਵੀ ਉਹਨਾਂ ਦੀ ਬੁਰਾਈ ਕਰੀ ਜਾਵਾਂ, ਫਿਰ ਸਾਡੇ 'ਚ ਫਰਕ ਵੀ ਕੀ ਰਹਿ ਜਾਊਗਾ।
ਹਾਂ ਪੁੱਤ, ਇਹ ਤਾਂ ਤੇਰੀ ਗੱਲ ਠੀਕ ਹੈ, ਪਰ ਫੇਰ ਵੀ ਤੂੰ ਕਿਹੜਾ ਲੋਹੇ ਦੀ ਬਣੀ ਐ ਵੀਰ, ਇੰਨਾ ਟਾਈਮ ਕਿਵੇਂ ਝੱਲੀ ਜਾਵੇਂਗੀ ਹੈਂ?
ਤੁਸੀਂ ਦੱਸੋ, ਰੋਟੀ ਬਣਾਵਾਂ ਤੁਹਾਡੀ?
ਨਾ ਨਾ ਪੁੱਤ, ਰੋਟੀ ਤਾਂ ਜੱਸੀ ਨੇ ਬਣਾਤੀ ਸੀ, ਰੋਟੀ ਰਾਟੀ ਤਾਂ ਮੈਂ ਖਾ ਲਈ। ਨਾਲੇ ਮੈਂ ਹੁਣ ਦੋ ਚਾਰ ਦਿਨ ਇੱਥੇ ਲਾ ਕੇ ਜਾਊਂਗੀ, ਤੇਰਾ ਮਾਸੜ ਬਾਹਰ ਗਿਆ ਹੋਇਆਗਾ, ਫਿਰ ਮੈਂ ਵੀ ਇਕੱਲੀ ਜਣੀ ਸੀ, ਜੀ ਮੇਰਾ ਲੱਗਿਆ ਨਹੀਂ, ਮੈਂ ਕਿਹਾ ਚੱਲ ਮੈਂ ਕੁੜੀ ਕੋਲੇ ਜਾ ਆਵਾਂ।
ਚਲੋ। ਰਹਿ ਜਿਓ ਤੁਸੀਂ, ਸਾਡਾ ਵੀ ਜੀ ਲੱਗ ਜੂਗਾ ਤੁਹਾਡੇ ਨਾਲ।
ਹਾਂ ਹਾਂ ਪੁੱਤ, ਹੁਣ ਤਾਂ ਮੈਂ ਮੱਥ ਕੇ ਆਈ ਆਂ, ਮੈਂ ਕਿਹਾ ਲਾ ਕੇ ਜਾਊਂ ਦੋ ਦਿਨ। ਤੁਸੀਂ ਤਾਂ ਨਹੀਂ ਗੇੜਾ ਮਾਰਦੇ ਹੈਗੇ ਹੈਂ। ਨਹੀਂ ਤੇਰੀ ਆਪਦੀ ਮਾਂ ਨਹੀਂ ਹੈਗੀ ਜੇ ਮੇਰੇ ਕੋਲੇ ਜਾਇਆ ਕਰ, ਜੇ ਕਈ ਵਾਰੀ ਤੇਰਾ ਮਨ ਔਖਾ ਹੁੰਦਾ ਫਿਰ ਮੇਰੇ ਕੋਲੇ ਜਾ ਕੇ ਢਿੱਡ ਹੌਲਾ ਕਰਿਆ ਕਰ।
ਜੀ ਤਾਂ ਮਾਸੀ ਜੀ ਬਹੁਤ ਕਰਦਾ ਮੇਰਾ, ਪਰ ਉਹਨਾਂ ਨੇ ਆਉਣਾ ਹੈਗਾ ਥੋੜੇ ਟਾਈਮ ਤੱਕ, ਉਹਨਾਂ ਦੇ ਨਾਲ ਹੀ ਆਉਂਗੀ ਫਿਰ ਮੈਂ।
ਚੱਲ ਪੁੱਤ, ਮਾਰਿਆ ਆਈਓ ਗੇੜਾ ਕਦੇ ਹੈ, ਟਾਈਮ ਜਾ ਕੱਢ ਕੇ।
ਹਾਂਜੀ, ਨਾਲੇ ਦੀਦੀ ਨੂੰ ਲੈ ਕੇ ਆਵਾਂਗੇ ਨਾਲ।
ਹਾਂ ਕੋਈ ਨਾ, ਆ ਜਿਓ ਸਾਰੇ। ਕੀ ਕਰੀ ਜਾਨਾ ਪੁੱਤ?
ਕੁਛ ਨਹੀਂ ਬੀਬੀ, ਇਹਦਾ ਪੈਂਚਰ ਜਿਹਾ ਲਵਾ ਕੇ ਲੈ ਕੇ ਆਉਂਗਾ, ਚੈਨ ਜਿਹੀ ਲਹੀ ਪਈ ਸੀ, ਚੜਾਉਂਦਾ ਸੀਗਾ।
ਵੇ ਕਿਸੇ ਟਾਈਮ ਟਿਕ ਵੀ ਜਾਇਆ ਕਰ, ਸਾਰਾ ਦਿਨ ਫਿਰਦਾ ਰਹਿੰਦਾ ਤੂੰ ਤਾਂ ਧੁੱਪੇ ਛਾਵੇਂ ਹੈਂ। ਦੋ ਘੜੀ ਬਹਿ ਜਾ ਕਰ ਘਰੇ, ਟਿਕ ਜਾ ਕਰ।
ਕਿੱਥੇ ਟਿਕਿਆ ਜਾਂਦਾ ਬੀਬੀ, ਕੱਲਾ ਜਾਣਾ, ਕੰਮ ਕਰਨ ਵਾਲਾ ਕੋਈ ਹੈ ਨਹੀਂਗਾ।
ਕਿ ਕੱਲਾ ਜਾਣਾ, ਉਹੀ ਫਿਰਦਾ ਭਾਈ ਕੱਲਾ ਖੱਪਦਾ। ਕਿਉਂ ਤੂੰ ਕਿਹੜਾ ਕੱਲਾ ਹੀ ਖਾਣਾ ਘਰ 'ਚ, ਟੱਬਰ ਤਾਂ ਸਾਰਾ ਹੀ ਖਾਂਦਾ ਹੈਗਾ।
ਫਿਰ ਕਮਾਉਣਾ ਤਾਂ ਬੀਬੀ ਇਕੱਲੇ ਨੂੰ ਪੈਂਦਾ ਮੈਨੂੰ।
ਨਾ ਉਹ ਛੋਟਾ ਉਹ ਤਾਂ ਤੈਂ ਬਾਹਰ ਤੋਰ ਰੱਖਿਆ ਵੀ ਹੈ, ਲੱਗ ਰਿਹਾ ਤਾਂ ਉੱਥੇ ਮੌਜਾਂ ਲੁੱਟਣ, ਤੂੰ ਉਰੇ ਹੁੰਦਾ ਮਿੱਟੀ ਨਾਲ ਮਿੱਟੀ। ਮਾੜਾ ਮੋਟਾ ਤਾਂ ਸੋਚ ਲਿਆ ਕਰ। ਹੂੰ ਵੇ ਮੇਰਾ ਤਾਂ ਲਹੂ ਮੱਚਦਾ, ਹੁਣ ਮੈਂ ਕੀ ਕਰਾਂ ਵੀ ਮੇਰੀ ਧੀ ਤੇ ਜਮਾਈ ਕਿਵੇਂ ਫਿਰਦੇ ਐ।
ਫਿਰ ਹੋਰ ਬੀਬੀ ਹੈ ਨਹੀਂ ਘਰੇ ਕੋਈ ਕੰਮ ਕਰਨ ਵਾਲਾ, ਚਲੋ ਐਂ ਵੀ ਬਾਹਰ ਮਾੜਾ ਮੋਟਾ ਜੋੜੀ ਜਾਂਦਾ ਰੁਪਈਏ ਭੇਜ ਦਿੰਦਾ ਗਾ ਇੱਧਰ।
ਕਿਹੜੇ ਢਾਵੇਂ ਭੇਜਦਾ ਉਹ, ਭੇਜਦਾ ਉਹ ਆਪਦੀ ਤੀਵੀਂ ਨੂੰ ਭੇਜਦਾ ਹੈ, ਤੁਹਾਨੂੰ ਕੀ ਸੁੱਖ ਸਾਰਾ ਉਹਨਾਂ ਦਾ?
ਨਹੀਂ, ਬੀਬੀ ਨੂੰ ਵੀ ਭੇਜਦਾ ਹੁੰਦਾ ਐ ਤਾਂ ਥੋੜ੍ਹਾ ਕਹਿੰਦਾ ਹੁੰਦਾ ਆਪਦੀ ਬਹੂ ਨੂੰ ਤਾਂ ਉਹਨੇ ਫਿਰ ਕਦੇ ਭੇਜੇ ਨਹੀਂ ਗੇ।
ਵੇ ਕਾਹਨੂੰ ਭੇਜਦਾ ਬੀਬੀ ਨੂੰ, ਮਾੜੇ ਮੋਟੇ ਪਾ ਦਿੰਦਾ ਬੀਬੀ ਨੂੰ ਦਿਖਾਵੇ ਵਾਸਤੇ ਬਈ ਇਹਨਾਂ ਦਾ ਮਨ ਠਰਿਆ ਰਹੂਗਾ ਹੈ ਤੇ ਬਈ ਇਹਨਾਂ ਨੂੰ ਕੋਈ ਸ਼ੱਕ ਨਹੀਂ ਹੋਊਗਾ। ਸਾਰੇ ਪੈਸੇ ਤਾਂ ਉਹ ਤੀਵੀਂ ਨੂੰ ਪਾਉਂਦਾ, ਉਹ ਤਾਂ ਅੱਡ ਲੱਗ ਰਹੇ ਨੇ ਆਪਦੇ ਜੋੜਨਾ, ਜੇਬਾਂ ਬਣਾ ਰੱਖੀ ਉਹਨਾਂ ਨੂੰ ਤਾਂ ਅੱਡ, ਤੁਸੀਂ ਫਿਰਦੇ ਹੋ ਉਰੇ ਐਂ ਘੱਟਾ ਢੋਂਦੇ। ਹੂੰ
ਨਹੀਂ ਬੀਬੀ ਨੂੰ ਤੈਨੂੰ ਭੁਲੇਖਾ ਪਿਆ ਹੋਇਆ, ਅਸੀਂ ਤਾਂ ਗੱਲ ਨਹੀਂ ਕਹਿੰਦਾ ਸੀ ਬਾਈ, ਕਹਿੰਦਾ ਘਰ ਪਾਵਾਂ, ਕਹਿੰਦਾ ਮੈਂ ਕੁਛ ਰੁਪਈਆ ਅੱਡ ਜਮ੍ਹਾਂ ਕਰੀ ਜਾਂਦਾ ਕਹਿੰਦਾ।
ਬੇ ਘਰ ਪਾਵਾਂਗੇ, ਆਪਦਾ ਘਰ ਪਾ ਕੇ ਅੱਡ ਹੋ ਕੇ ਬਹਿ ਜੂਗਾ, ਵੀਹ ਮਾਰੂ ਤੁਹਾਡੇ ਖੌਂਸੜੇ ਆ ਕੇ ਝਾਕੀ ਜਾਇਓ। ਕਿਉਂ ਉਹਦੇ ਹੱਥਾਂ ਕਣੀ ਝਾਕਦੇ ਹੋ? ਆਪਦਾ ਸਾਰਾ ਕੁਛ ਹੈਗਾ ਹੈ, ਤੂੰ ਆਪਦੇ ਚਾਰ ਪੈਸੇ ਅੱਡ ਜੋੜ ਲਿਆ ਕਰ। ਤੂੰ ਕਿਉਂ ਘਰੇ ਦਿਆ ਕਰਦਾ ਸਾਰੇ ਹੈਂ, ਕਿਉਂ ਘਰੇ ਪੇਤ ਦਿਆ ਕਰਦਾ? ਆ ਫਸਲ ਆਂਦੀ ਉਰਾਂ ਪਰਾਂ ਟਰਾਲੀ ਟਪਾ ਦਿਆ ਕਰ।
ਫਸਲਾਂ ਤੇ ਬੀਬੀ ਤੈਨੂੰ ਹੀ ਪਤਾ ਹੈਗਾ, ਮਸਾਂ ਕਬੀਲਦਾਰੀਆਂ ਚੱਲਦੀਆਂ, ਕਦੇ ਮੋਟਰ ਮੱਚ ਜਾਂਦੀ ਹੈ, ਕਦੇ ਟਰੈਕਟਰ ਦਾ ਕੁਛ ਹੋ ਗਿਆ, ਕਦੇ ਸੰਦ ਬਦਲਾ ਲਿਆ, ਬਸ ਐਂ ਚਲਾਈ ਆਈ ਚਲਾਈ ਚੱਲੀ ਜਾਂਦੀ ਰਹਿੰਦੀ ਹੈਗੀ।
ਨਾਲੇ ਤਾਂ ਤੂੰ ਮੂਹਰੇ ਕਬੀਲਦਾਰੀ ਚਲਾਉਣਾ, ਨਾਲੇ ਛੇਕੜ ਨੂੰ ਛਿੱਤਰ ਤੇਰੀ ਪੈਣਗੇ, ਐਂ ਕਹਿਣਗੇ ਕਬੀਲਦਾਰ ਤੀ ਪਤਾ ਨਹੀਂ ਕਿੰਨਾ ਕੀ ਕੁਛ ਖਾ ਗਿਆ, ਕੀ ਕੁਛ ਬਣਾ ਲਿਆ ਹੋਣਾ। ਪੁੱਤ ਕੰਮ ਕਰਨ ਵਾਲੇ ਦੇ ਤਾਂ ਖੌਂਸੜੇ ਪੈਂਦੇ ਨੇ, ਹੋਰ ਕੁਛ ਨਹੀਂ।
ਐਂ ਤਾਂ ਹੁਣ ਇਹਨਾਂ ਨੂੰ ਪਤਾ ਹੀ ਹੈਗਾ, ਇਹ ਕਿਹੜਾ ਨਿਆਣੇ ਆ ਵੀ ਰੁਪਈਆ ਕਿੱਥੇ ਜਾਂਦਾ। ਬਾਕੀ ਮੈਂ ਕਿਹੜਾ ਕੋਈ ਬੇਈਮਾਨਾ ਕਰਨਾ ਹੈਗਾ, ਪਾਪਾ ਨਾਲ ਜਾਂਦਾ ਹੁੰਦਾ ਮੇਰੇ ਹਿਸਾਬ ਕਰਨ। ਬਾਕੀ ਵੀਰੇ ਨੂੰ ਵੀ ਸਾਰਾ ਪਤਾ ਆੜ੍ਹਤੀਏ ਬਾਰੇ ਵੀ ਕੀ ਲੈਣ ਦੇਣਾ ਹੈਗਾ।
ਤੂੰ ਤਾਂ ਨਹੀਂ ਬੇਈਮਾਨਾ ਕਰਨਾ, ਬੇਈਮਾਨਾ ਕਰਨ ਵਾਲਾ ਤਾਂ ਉਹ ਬੈਠਾ ਹੈਗਾ ਉੱਥੇ ਲੱਗ ਰਿਹਾਗਾ ਜੋੜਨ। ਆ ਗੱਲਾਂ ਗੱਲਾਂ 'ਚ ਮੈਂ ਤੋਂ ਛੋਟੀ ਤੋਂ ਪੁੱਛ ਲਿਆ ਸੀਗਾ ਪ੍ਰੀਤ ਤੋਂ।
ਕੀ ਕਹਿੰਦੀ ਸੀ?
ਆਹੋ ਮਹਾ ਉਹ ਪੈਸੇ ਪੂਸੇ ਪਾ ਦਿੰਦਾ ਕੁੜੇ, ਕਹਿੰਦੀ ਹਾਂ ਮਾਸੀ ਪੈਸੇ ਤਾਂ ਪਾਉਂਦਾ ਉਹ, ਕਹਿੰਦੀ ਹੁਣ ਫਿਰ ਮੈਂ ਵੀ ਤਾਂ ਖਰਚਾ ਤੋਰਨਾ ਹੀ ਹੈ। ਇਹੋ ਜਿਹਾ ਕੁਛ ਬੋਲਦੀ ਸੀ, ਗੋਲ ਮੋਲ ਜੀ ਗੱਲ ਕਰ ਗਈ।
ਬਾਈ ਤਾਂ ਕਹਿੰਦਾ ਸੀ ਮੈਂ ਜਮ੍ਹਾਂ ਕਰੀ ਜਾਂਦਾ ਗਾ ਕਿ ਆਪਦੇ ਖਾਤੇ 'ਚ ਰੱਖਦਾ ਹੁੰਦਾ ਗਾ।
ਵੇ ਪਾਉਂਦਾ ਇਹਨੂੰ, ਤੁਹਾਨੂੰ ਉਹ ਦੱਸ ਕੇ ਪਾਊਗਾ ਭਲਾ?
ਇਹ ਤਾਂ ਰੁਪਈਏ ਫਿਰ ਘਰੋਂ ਫੜ ਕੇ ਲੈ ਕੇ ਆਉਂਦੀ ਜਦੋਂ ਜਾਣਾ ਹੁੰਦਾ ਨਾ ਬਾਜ਼ਾਰ ਬਜ਼ੂਰ।
ਫੇਰ ਦੇਖ ਲੈ ਕਿੰਨੀ ਸਿਆਰ ਹੈ ਇਹ। ਤੂੰ ਤਾਂ ਨਾ ਸੱਚੀ ਕੁੱਕੜਾ ਸਭ ਨੂੰ ਆਪਦੇ ਵਰਗਾ ਸਮਝਦਾ, ਤੇਰੇ ਅੰਦਰ ਨਹੀਂ ਬੇਈਮਾਨਾ, ਤੈਨੂੰ ਤਾਂ ਐ ਸਾਰੇ ਤੇਰੇ ਵਰਗੇ ਤੁਰੇ ਫਿਰਦੇ ਐ। ਮਾੜਾ ਮੋਟਾ ਸਿਆਰ ਹੋ ਕੇ ਰਹਿ ਪੁੱਤ, ਆਪਦੇ ਚਾਰ ਪੈਸੇ ਅੱਡ ਜੋੜੋਗੇ ਹੈਂ, ਕੱਲ੍ਹ ਨੂੰ ਤੁਹਾਡੇ ਉਹ ਕੰਮ ਆਉਣਗੇ, ਕੱਲ੍ਹ ਨੂੰ ਅਕੇ ਕਬੀਲਦਾਰੀਆਂ ਵਧਣਗੀਆਂ, ਨਿੱਕੇ ਨਿਆਣੇ ਹੋਣਗੇ, ਖਰਚੇ ਵਧਣਗੇ ਹੈਂ, ਇਹ ਕਿੱਧਰੇ ਨਹੀਂ ਦਿੰਦੇ।
ਚਲ ਜੇ ਮੈਂ ਤਾਂ ਕੁਛ ਬੋਲਦਾ ਹੁੰਦਾ ਫਿਰ ਜੱਸੀ ਲੜਨ ਲੱਗ ਜਾਂਦੀ ਹੈ, ਕਹਿੰਦੀ ਤੂੰ ਹੀ ਬਿਨਾਂ ਗੱਲ ਤੋਂ ਲੜਦਾ ਰਹਿਣਾ ਕਹਿੰਦਾ ਇਹਨਾਂ ਨੂੰ।
ਪਤਾ ਨਹੀਂ ਜੱਸੀ ਨੂੰ ਤਾਂ ਕੀ ਹੋਇਆ ਰਹਿੰਦਾ ਸਾਰਾ ਦਿਨ। ਪੁੱਤ ਕਦੇ ਘੂਰ ਨਾਲ ਤੇ ਕਦੇ ਪਿਆਰ ਨਾਲ ਉਹਨੂੰ ਜੱਸੀ ਨੂੰ ਸਮਝਾ ਕੇ ਰੱਖਿਆ ਕਰ, ਨਾਲੇ ਉਹ ਤੋਂ ਕਲਮੂਹੀ ਤੋਂ ਥੋੜ੍ਹਾ ਜਿਹਾ ਦੂਰ ਰੱਖਿਆ ਕਰ ਉਹਨੂੰ, ਸਾਰਾ ਦਿਨ ਉਹਦੇ ਵਿੱਚ ਵੜੀ ਰਹਿੰਦੀ ਹੈ।
ਐਂ ਤਾਂ ਬੀਬੀ ਵੀ ਕਹਿੰਦੀ ਹੁੰਦੀ ਹੈ ਵੀ ਜਿੱਦੇ ਦੀ ਇਹ ਆਈ ਹੈ ਘਰ ਪਿੱਛੇ ਜਾਈ ਜਾਂਦਾ ਆਪਣਾ।
ਫੇਰ ਹੁਣ ਸਮਝ ਕਾਹਤੋਂ ਨਹੀਂ ਲੱਗਦੀ ਆ ਜੱਸੀ ਨੂੰ, ਪਤਾ ਨਹੀਂ ਉਹਨੇ ਕੀ ਘੋਲ ਕੇ ਸਿਰ 'ਚ ਪਾਇਆ ਕਲੈਣੀ ਨੇ, ਤੇ ਉਹ ਉਸੇ ਦੀ ਬਣੀ ਬੈਠੀ ਹੈਗੀ। ਆਪਦੀ ਮੇਰੀ, ਆਪਦੀ ਮਾਂ ਦੀ, ਤੇਰੀ, ਕਿਸੇ ਦੀ ਨਹੀਂ ਮਿਹਨਤ ਕਰਾਉਂਦੀ, ਐ ਕਹਿੰਦੀ ਐ ਇਹੀ ਚੰਗੀ ਹੈ ਬਸ, ਹੋਰ ਤਾਂ ਸਾਰਾ ਟੱਬਰ ਹੀ ਮਾੜਾ।
ਹੂੰ।
ਫਿਰ ਹੁਣ ਕੀ ਕਹਿ ਸਕਦੇ ਹਾਂ ਕਿ ਕੁਛ ਐਂ ਹੋ ਜਾਂਦਾ ਵੀ ਚੱਲ ਵਿਆਹ ਕੇ ਆਈ ਹੈ ਵੀ ਹੋਰ ਜਾਊ ਵੀ ਕਿੱਥੇ, ਚੱਲ ਜੋ ਰੱਬ ਨੇ ਲਿਖਿਆ ਫਿਰ ਉਹ ਤਾਂ ਹੋਣਾ ਹੀ ਹੈਗਾ।
ਅਕੇ ਵਿਆਹ ਕੇ ਆਈ ਹੈ, ਉਹਦੇ ਮਾਪਿਆਂ ਨੇ ਦਿੱਤਾ ਵੀ ਕੀ ਹੈ ਪੁੱਤ? ਕੀ ਵਿਆਹਣੇ ਚੋਂ ਵਿਆਹ ਕੇ ਆਈ ਹੈ ਉਹ?
ਉਹ ਤਾਂ ਫਿਰ ਛੋਟੇ ਨੇ ਕਿਹਾ ਸੀ ਨਾ, ਕਹਿੰਦਾ ਮੈਂ ਦਾਜ ਦਹੇਜ ਲੈਂਦਾ ਨਹੀਂ ਕਹਿੰਦਾ।
ਫਿਰ ਦਾਜ ਦਹੇਜ ਲੰਦਾ ਨਹੀਂ, ਉਰੇ ਝਾਕੀ ਜਾਂਦੀ ਹੈ ਤੁਹਾਡੇ ਹੱਥਾਂ ਕਣੀ ਹੈ।
ਚੱਲ ਉਹਦੀ ਮਾਂ ਮਰੀ ਹੈਗੀ, ਐਂ ਜੋ ਹੋ ਜਾਂਦਾ ਚੱਲ।
ਫਿਰ ਮਾਂ ਨਹੀਂ ਹੈਗੀ ਜੇ ਤੁਸੀਂ ਉਹਦਾ ਠੇਕਾ ਲਿਆ ਭਲਾ ਹੈ? ਸਾਰਾ ਹਿਸਾਬ ਕਿਤਾਬ ਉਹ ਤੋਂ ਛੋਟੇ ਤੋਂ ਰੱਖਿਆ ਕਰ, ਸਾਰੇ ਪੈਸੇ ਜਿੰਨੀ ਤਨਖਾਹ ਆਉਂਦੀ ਹੈ ਉਹਦੀ, ਕੀ ਕੁਛ ਹੁੰਦਾ ਹੈਗਾ, ਸਾਰਾ ਆਪਦਾ ਜਮਾ ਰੱਖਿਆ ਕਰ ਤੂੰ।
ਨਾ ਮੈਂ ਬਾਈ ਨੂੰ ਕਿਹਾ ਹੋਇਆ ਹੈਗਾ ਮੋਟਰ ਬਾਰੇ ਵੀ ਰੁਪਈਏ ਚਾਹੀਦੇ ਲੱਖ, ਦੇਖਦਾ ਪਾਉਂਦਾ ਕਿ ਨਾ।
ਹਾਂ, ਤੇ ਮਾੜਾ ਜਿਹਾ ਪੁੱਤ ਰਿਹਾ ਕਰ ਹੁਸ਼ਿਆਰ, ਚੰਗਾ?
ਕੋਈ ਨਾ ਬੀਬੀ।
ਤੈਨੂੰ ਪਤਾ ਹੀ ਹੈ ਇੱਥੇ ਗੇਜੀਆਂ ਹੀ ਬਣੀ ਜਾਂਦੀਆਂ ਨੇ, ਇਹ ਤਾਂ ਆਪਦੀ ਜੇਬਾਂ ਭਰੀ ਜਾਂਦੇ ਨੇ। ਕੱਲ ਨੂੰ ਅੱਡ ਹੋ ਗਏ, ਨਾਲ ਦੀ ਨਾਲ ਦੇਖੀ ਮਿੰਟਾਂ 'ਚ ਹੀ ਕੋਠੀ ਪਾ ਲੈਣਗੇ, ਤੂੰ ਰਹਿ ਜਾਏਗਾ ਝਾਕਦੇ ਦਾ ਝਾਕਦਾ ਹੈ, ਫਿਰਦਾ ਹੱਡ ਕਾਲੇ ਕਰਦਾ।
ਹਾਂ
ਧਿਆਨ ਰੱਖੀ ਮੇਰੀ ਗੱਲ ਦਾ।
ਚੰਗਾ ਬੀਬੀ। ਅੱਗੇ ਤਾਂ ਕਦੇ ਬੀਬੀ ਨੇ ਗੱਲ ਕਹੀ ਨਹੀਂ ਇਹ, ਅੱਜ ਪਤਾ ਨਹੀਂ ਕਿਉਂ ਐਂ ਜੀ ਕਹੀ ਜਾਂਦੀ ਹੈਗੀ। ਚੱਲ ਲੱਗ ਜੂ ਪਤਾ, ਜੇ ਰੁਪਈਏ ਪਾ ਤੇ ਤਾਂ ਫਿਰ ਤਾਂ ਠੀਕ ਹੈ, ਜੇ ਨਾ ਪਾਏ ਫਿਰ ਇਹਦਾ ਮਤਲਬ ਇਹ ਆਪਦੀ ਬਹੂ ਨੂੰ ਪਾਉਂਦਾ, ਗੋਚੀਆਂ ਕਰਦਾ ਫਿਰ। ਚਲੋ ਰੱਬ ਤਾਂ ਫਿਰ ਦੇਖਦੀ ਆ।
ਲਿਆ ਕੁੜੇ ਚਾਹ ਦੀ ਘੁੱਟ। ਹਾਏ ਹਾਏ।
ਲਓ ਮਾਸੀ ਜੀ।
ਹੁਣ ਪੁੱਤ ਤੂੰ ਕਹੇਂਗੀ ਤਾਂ ਮਾਸੀ ਬਾਹਲਾ ਹੀ ਤੰਗ ਕਰਦੀ ਹੈ ਮੈਨੂੰ। ਮੈਨੂੰ ਨਾ ਆਦਤ ਹੈ ਵਾਰੀ ਵਾਰੀ ਚਾਹ ਪੀਣ ਦੀ, ਆ ਚਾਰ ਵਜੇ ਦੀ ਚਾਹ ਤਾਂ ਨਾ ਸੱਚੀ ਮੈਨੂੰ ਪੀਤੇ ਬਿਨਾਂ ਸਰਦਾ ਹੀ ਨਹੀਂ ਹੈਗਾ।
ਮਾਸੀ, ਤੰਗ ਕਰਨ ਵਾਲੀ ਕਿਹੜੀ ਗੱਲ ਹੈ? ਫਿਰ ਕੀ ਹੈ, ਲੈ ਚਾਹ ਬਣਾਉਣੀ ਸੀ, ਐਡਾ ਕਿੱਡਾ ਕੁ ਕੰਮ ਹੈ ਇਹ?
ਚੱਲ ਪੁੱਤ, ਮਹਾਂ ਐ ਕਹਿ ਦੇ ਪ੍ਰੀਤ ਮਨ ਕਰੇ ਬਈ ਮੈਨੂੰ ਆਰਾਮ ਹੀ ਨਹੀਂ ਕਰਨ ਦਿੰਦੀ ਹੈਗੀ।
ਲਓ। ਨਾ ਨਾ, ਮੇਰੇ ਕੋਲ ਤਾਂ ਚਾਹੇ ਸਾਰਾ ਦਿਨ ਚਾਹ ਪੀ ਜਾਓ ਤੁਸੀਂ।
ਚੱਲ ਪੁੱਤ।
ਹਮ।
ਆਏ ਹਾਏ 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 ਨੀ ਇੰਨੀ ਗਰਮ ਚਾਹ, ਹਾਏ ਹਾਏ ਰੱਬਾ, ਆਏ ਹਾਏ ਹੱਥ ਮਚਾਤਾ, ਆਏ ਹਾਏ।
ਕੀ ਹੋ ਗਿਆ ਮਾਸੀ? ਆਹ, ਮੈਂ ਪਾਣੀ ਲੈ ਕੇ ਆਉਣੀ, ਇੱਕ ਮਿੰਟ ਖੜ੍ਹ ਜਾਓ।
ਕੀ ਹੋ ਗਿਆ ਨੀ ਮਾਂ?
ਕੀ ਹੋ ਗਿਆ?
ਆ ਕੀ ਹੋ ਗਿਆ?
ਨਹੀਂ ਭੈਣੇ, ਆ ਦੇਖ ਲੈ, ਇੰਨੀ ਤੱਤੀ ਚਾਹ ਸੀਗੀ।
ਚਾਹ ਡੁੱਲ ਗਈ।
ਨਾ ਇਹ ਉਹਨੂੰ ਦਿਖਦਾ ਨਹੀਂ ਹੈਗਾ।
ਡੁੱਲ ਗਈ ਹੋਣੀ ਮਾਂ, ਚੱਲ ਕੋਈ ਨਾ, ਇਹ ਕਾਹਤੋਂ ਬੋਲਦੀ ਹੈਗੀ ਤੂੰ?
ਹੁਣ ਮੈਂ ਕੀ ਕਹਿੰਦੀ? ਆਏ ਹਾਏ
ਲੈ ਆ ਕੇ ਦੇਖ ਲੈ, ਐ ਕਾਤੋਂ ਬੋਲ।
ਆ ਲਓ ਮਾਸੀ ਜੀ,
ਪਾਣੀ ਪਾ ਦੇ ਪ੍ਰੀਤ, ਮੈਨੂੰ ਲੱਗਦਾ
ਤੈਨੂੰ ਸੁਰਤ
ਹੱਥ ਧੋ।
ਹੱਥ ਤੇ ਪੈ।
ਨਹੀਂ ਹੈਗੀ, ਤੈਨੂੰ ਪਤਾ ਨਹੀਂ ਉਹਦਾ ਹੱਥ ਸਮਝਾ ਕੇ ਧਰਤਾ।
ਹਾਏ ਹਾਏ ਵੀਰੋ, ਜੇ ਮੈਨੂੰ ਐ ਪਤਾ ਹੁੰਦਾ ਮੈਂ ਨਾ ਹੀ ਚਾਹ ਨੂੰ ਕਹਿੰਦੀ।
ਕੋਈ ਉਹ ਕਰ ਲੈ ਮਾੜਾ ਜਿਹਾ ਕੱਪੜਾ ਲਵੇਟ ਲੈ ਮਾਂ ਉੱਤੇ।
ਹਾਏ ਮੈਂ ਮਰ ਜਾ ਨੀ, ਕੋਈ ਕੰਮ ਨਹੀਂ ਚੱਜ ਨਾਲ ਕਰਦੀ ਹੈਗੀ, ਕੋਈ ਕੰਮ ਸੁਰਤ ਨਾਲ ਕਰ ਲਿਆ ਕਰ।
ਕੀ ਹੋ ਰਿਹਾ ਮਾਂ ਤੇਰੇ? ਹੋਈ ਬੋਲੀ ਜਾਨੀ ਆ ਵਾਧੂ ਦਾ ਹੀ, ਉਹਦਾ ਕੀ ਕਸੂਰ ਆ?
ਲੈ ਦੇਖ ਲੈ।
ਮੰਮੀ, ਮੈਂ ਤਾਂ ਚਾਹ ਫੜਾ ਗਈ ਸੀ, ਬਾਅਦ ਚ ਡੁੱਲੀ ਹੈਗੀ ਉਹਨਾਂ ਤੋਂ।
ਡੁੱਲ ਗਈ ਹੋਣੀ।
ਨਾ ਵੀਰੋ ਦੀ ਤੇ ਨਾਲੇ ਤੈਨੂੰ ਦੱਸਿਆ ਵੀ ਨਹੀਂ ਵੀ ਮਾਸੀ ਗਰਮ ਹੈ ਚਾਹ। ਜੇ ਮੈਨੂੰ ਵੀਰ ਐ ਪਤਾ ਹੁੰਦਾ ਮੈਂ ਚੱਲ ਨਾ ਕਹਿੰਦੀ ਚਾਹ ਨੂੰ।
ਨਾ ਨਾ ਕਾਹਤੋਂ ਕਹਿੰਦੀ, ਚਾਹ ਦੀ ਘੁੱਟ ਤਾਂ ਪੀਣੀ ਹੋਈ ਆ, ਕੀ ਘੁੱਟ ਚਾਹ ਦੀ ਕੋਈ ਐ ਦੱਸ।
ਕੋਈ ਨਾ ਮਾਂ, ਬਹਿ ਜਾ ਪ੍ਰੀਤ, ਬੈਠ ਜਾ। ਐ ਨਹੀਂ ਹੁੰਦਾ ਹੁੰਦਾ ਮਾਂ, ਫਿਰ ਕੀ ਹੋ ਗਿਆ, ਚੱਲ ਡੁੱਲ ਗਈ ਹੋਣੀ।
ਮੰਮੀ, ਮੈਂ ਕਿਹੜਾ ਜਾਣ ਕੇ ਡੋਲੀ ਹੈਗੀ?
ਹੋਰ।
ਫੇ ਮਾੜੀ ਮੋਟੀ ਸੁਰਤ ਕਰ ਲਿਆ ਕਰੋ, ਕੰਮ ਕਰਨ ਲੱਗੀ ਆ।
ਫਿਰ ਵੀ
ਕੋਈ ਨਾ ਕੋਈ ਨਾ, ਦਵਾਈ
ਦੀਦੀ, ਮੈਂ ਤਾਂ
ਚੱਲ
ਲਾਵਾਂ?
ਚਾਹ ਫੜਾ ਗਈ ਸੀ, ਫੜਾ ਕੇ ਮੁੜ ਗਈ ਸੀ, ਬਾਅਦ ਚ ਡੁੱਲੀ ਉਹਨਾਂ ਤੋਂ।
ਨਾ ਬਸ ਠੀਕ ਹੈ, ਚੱਲ ਕੋਈ ਨਾ ਪੁੱਤ, ਮੈਂ ਨਹੀਂ ਕਹਿੰਦੀ, ਮੈਂ ਨਹੀਂ ਕਹਿੰਦੀ ਤੇਰਾ ਕਸੂਰ ਹੈ, ਮਾੜਾ ਜਿਹਾ ਦੱਸਣਾ ਸੀ ਵੀ ਇੰਨੀ ਤੱਤੀ ਚਾਹ, ਅੱਗ ਵਰਗੀ ਚਾਹ ਸੀਗੀ।
ਅੱਛਾ, ਫਿਰ ਤਾਂ ਮਾਂ ਤੇਰੇ ਕਸੂਰ ਆ, ਤਾਂ ਫੜਾ ਕੇ ਮੁੜ ਗਈ ਸੀ ਤੈਨੂੰ ਚਾਹ,
ਹਾਏ ਹਾਏ,
ਲੈ ਚ ਮੇਰਾ ਕੀ
ਇੱਥੋਂ ਡੁੱਲੀ
ਮੈਂ ਤਾਂ ਉੱਠਦਾ
ਕਸੂਰ ਹੈ?
ਹੈਗੀ।
ਜਾਂਦਾ, ਲੈ ਦੇਖ ਲੈ ਹੱਥ ਕਿਵੇਂ ਉਹ ਹੋ ਗਿਆ।
ਮਾਂ ਤੈਨੂੰ ਇੰਨਾ ਤਾਂ ਪਤਾ ਹੀ ਸੀਗਾ ਵੀ ਚਾਹ ਗਰਮ ਹੈਗੀ, ਮੈਂ ਥੱਲੇ ਧਰ ਲਾ, ਜਾ ਕੇ ਧਰ ਗਈ, ਉਹ ਕਰ ਲਈ ਹੋਣੀ ਤੈਂ ਫੜ ਗਈ।
ਮਾਸੀ, ਕੋਲਗੇਟ ਲਿਆ ਕੇ ਦੇਵਾਂ?
ਉਹਦੀ ਓ ਗੱਲ ਹੈ ਪੁੱਤ, ਮੇਰਾ ਤਾਂ ਹੱਥ ਵੀ ਨਹੀਂ ਪਿਆ ਚੱਜ ਨਾਲ, ਜਦੋਂ ਇੰਨਾ ਅੱਗ ਵਰਗਾ ਗਲਾਸ ਪਿਆ ਸੀਗਾ, ਹੱਥ ਤਾਂ ਚੱਜ ਨਾਲ ਪਿਆ ਹੀ ਨਹੀਂ, ਉਹਦੀ ਛੁੱਟ ਗਈ ਤਾਂ ਹੱਥ ਚੋਂ।
ਕੋਈ ਨਾ ਕੋਈ ਨਾ,
ਫੋਫੋ।
ਕੋਲਗੇਟ ਲਿਆ ਕੇ ਦੇ, ਮੈਂ ਲਾ ਲਿਓ।
ਨਾ ਬਸ ਵੀਰ, ਲੱਗੀ ਹੋਈ ਹੈ ਕੋਲਗੇਟ।
ਉਹ ਹੋ ਗਿਆ ਹਨਾ, ਲਾਲ ਲਾਲ ਹੋ ਗਿਆ।
ਹੋਰ ਹੁਣ
ਆ ਦੇਖ, ਦਾਗ ਜਿਹਾ ਵੀ ਪੈ ਗਿਆ।
ਚਾਹ ਗਰਮ ਬਹੁਤ ਸੀਗੀ ਦੀਦੀ।
ਉਹ ਤਾਂ ਕੋਈ ਟੂਪ ਟਾਪ ਲਾ ਦਿਓ, ਦੇਖ ਲੋ।
ਚੱਲ ਕੋਈ ਨਾ, ਕੋਲਗੇਟ ਲਾ ਦਾਂਗੇ। ਜਾਂ ਪ੍ਰੀਤ ਐਂ ਕਰ, ਕੋਲਗੇਟ ਚੱਕ ਲਿਆ, ਕੋਲਗੇਟ ਲਾ ਦਿੰਦੇ ਆ।
ਚੱਲ ਭੈਣੇ, ਤੂੰ ਕਾਹਨੂੰ ਇੰਨੀ ਗਰਮ ਹੋਨੀ ਐ? ਮੇਰੇ ਕਰਮਾਂ 'ਚ ਦੁੱਖ ਹੈਗਾ ਸੀ ਲਿਖਿਆ ਹੋਇਆ।
ਨੀ ਕੀ ਦੁੱਖ ਹੈ ਮਾਂ,
ਨੀ ਦੁੱਖ ਵਾਲੀ ਇਹ ਚ ਭੈਣੇ ਕੀ ਗੱਲ ਸੀ, ਲੈ ਦੱਸ ਹੈ।
ਓਏ ਮਾਰੀ ਜਾਂਦੀ ਆ ਤੂੰ ਵੀ।
ਅਮ, ਮੈਂ ਚਾਹ ਹੋਰ ਬਣਾ ਦਿੰਨੀ ਆ ਮਾਸੀ ਜੀ।
ਨਾ ਨਾ ਪ੍ਰੀਤ, ਕੋਈ ਨਾ, ਤੂੰ ਚਾਹ ਨਾ ਹੋਰ ਬਣਾਈ, ਮੈਂ ਬਣਾ ਕੇ ਦਿੰਨੀ ਹੈਗੀ।
ਬਸ ਵੀਰ, ਮੈਂ ਤਾਂ ਕੇਰਾਂ ਕਹਿ ਕੇ ਪਛਤਾਈ, ਹੁਣ ਨੀ ਮੈਂ ਕਹਿੰਦੀ ਹੈਗੀ ਵਾਰ-ਵਾਰ ਤੈਨੂੰ।
ਫਿਰ ਤੂੰ ਕਹਿੰਦੀ ਆ ਨਾ, ਮੈਨੂੰ ਕਹਿ ਦਿੰਦੀ ਪਛਤਾਈ ਨਾ।
ਮੈਨੂੰ ਕਿਹੜਾ ਪਤਾ ਸੀਗਾ।
ਚੱਲ ਤਾਂ ਬਣਾ ਕੇ ਦਿੱਤੀ ਆ ਚਾਹ ਤੈਨੂੰ, ਨਾਲੇ ਪਛਤਾਈ ਤੂੰ
ਲੈ
ਤੂੰ ਪੁੱਤ
ਬੋਲੀ ਜਾਂਦੀ ਐ।
ਦੇਖ ਲੈ ਕੀ ਹੋ ਗਿਆ ਫਿਰ ਜੇ ਘੁੱਟ ਚਾਹ ਦੀ ਬਣਾਤੀ, ਚਾਹ ਹੀ ਹੈ ਕੀ ਹੈ ਹੋਰ।
ਮੰਮੀ, ਮੈਂ ਤਾਂ ਇਹ ਕਿਹਾ ਨਹੀਂ ਵੀ ਮੈਂ ਕਿਉਂ ਬਣਵਾਈ ਹੈ ਮੇਰੇ ਤੋਂ ਜਾਂ ਕੀ ਕੁਛ। ਮੈਂ ਤਾਂ ਚਾਹ ਫੜਾ ਗਈ ਸੀ, ਮੰਮੀ ਤੋਂ ਡੁੱਲ, ਮਾਸੀ ਤੋਂ ਡੁੱਲ ਗਈ।
ਚੱਲ ਪੁੱਤ ਕੋਈ ਨਾ, ਮਾੜਾ ਜਿਹਾ ਨਾ ਗੌਰ ਜੀ ਰੱਖਿਆ ਕਰੋ ਕੰਮ ਧੰਦੇ ਦੀ, ਫਿਰ ਵੀ ਫਰਕ
ਨਾਲੇ ਤਾਂ ਉਹਨੇ ਚਾਹ ਬਣਾ ਕੇ ਦਿੱਤੀ, ਤੂੰ ਇਹਦੇ ਬਾਅਦ ਪੈ ਜਾਂਦੇ
ਗੌਰ ਕਿੱਥੇ ਕਰਦੀਆਂ ਨੇ ਭੈਣੇ, ਗੌਰ ਕਿੱਥੇ ਕਰਦੀਆਂ ਨੇ,
ਹੁੰਦਾ ਹੈ। ਨਾ
ਬਈ। ਸਾਨੂੰ ਤਾਂ ਗੌਰ ਹੈ ਨੀ ਗੀ, ਆਪਦੇ ਆਪ ਹੀ ਬਣਾ ਲਿਆ ਕਰੋ ਚਾਹ ਆਪਦੀ ਫਿਰ।
ਸੁਰਤ ਮਾੜੀ ਮੋਟੀ ਕਰਦੀਆਂ ਹੀ ਨਹੀਂ ਹੈਗੀਆਂ। ਹਾਂ
ਮੜੀ ਜੀ।
ਬੋਲਦੀ ਦੇਖ ਲੈ ਕਿਵੇਂ ਹੈਗੀ,
ਚੱਲ ਭੈਣੇ, ਤੂੰ ਇਹਨੂੰ ਕਾਹਨੂੰ ਬੋਲਦੀ ਐ? ਇਹਦੇ ਤਾਂ ਭੋਰਾ ਕਸੂਰ ਵੀ ਨਹੀਂ ਹੈਗਾ, ਇਹਨੂੰ ਕਿਹੜਾ ਪਤਾ ਸੀ ਵਿਚਾਰੀ ਨੂੰ ਹੈ।
ਫਿਰ ਤੂੰ ਮੈਨੂੰ ਕਹਿ ਦਿੰਦੀ, ਜੇ ਮੈਥੋਂ ਡੁੱਲੀ ਹੁੰਦੀ ਫੇਰ, ਜੇ ਮੈਂ ਡੋਲ ਦਿੰਦੀ
ਫਿਰ ਬੋਲਦੀ ਤਾਂ ਦੇਖ ਲੈ ਕਿਵੇਂ ਹੈਗੀ, ਉਹਨੂੰ ਤਾਂ ਕੁਛ ਹੋਏ ਕਹਿਣੀ
ਨਾ ਤੂੰ ਇੰਨਾ ਕਾਹਤੋਂ ਮੇਰੇ ਬਾਦ ਪੈ ਰਹੀ ਹੈ?
ਨਾ। ਤੂੰ ਚਾਹ ਮੈਨੂੰ ਐਂ ਦੱਸ, ਐਂ ਕਿਵੇਂ ਡੁੱਲ ਗਈ ਚਾਹ? ਤੈਨੂੰ ਇੰਨਾ ਤਾਂ ਪਤਾ ਹੀ ਹੋਊਗਾ ਵੀ ਚਾਹ ਗਰਮ ਹੈਗੀ।
ਨਾ ਇਹਨੇ ਜਾਣ ਕੇ ਡੋਲਤੀ।
ਮੈਨੂੰ ਨੀ ਪਤਾ ਹੈਗਾ ਜਾਂ ਜੂਣ ਕੇ ਡੋਲੀ ਦਾ, ਮੈਨੂੰ ਪਤਾ ਬਈ ਬੈਰ ਤਾਂ ਹੋਣਗੀਆਂ ਤੁਹਾਡੀਆਂ ਸਾਰੀਆਂ।
ਲੈ ਪੁੱਤ, ਇਹ ਚ ਬੈਬਤਾਂ ਵਾਲੀ ਕਿਹੜੀ ਗੱਲ ਹੈ? ਕਿਹਦਾ ਜੀ ਕਰਦਾ ਭਲਾ ਆਪਦੇ ਹੱਥ ਸਾੜਨ ਨੂੰ? ਮੇਰੇ ਤਾਂ ਹੱਥ ਮੱਚਿਆ ਪਿਆ। ਨਾਲੇ ਭੈਣੇ ਕਹੇਂਗੀ ਤਾਂ ਕੀ ਕਹਿੰਦੀ ਐ, ਮੈਂ ਤਾਂ ਨਾ ਜਦੋਂ ਦੀ ਆਈ ਆਂ ਉਦੋਂ ਦੀ ਉਹ ਇਹਨੂੰ ਦੇਖੀ ਜਾਨੀ ਆ, ਹਰ ਇੱਕ ਕੰਮ ਮੱਥੇ ਵੱਟ ਪਾ ਕੇ ਕਰਦੀ ਐ। ਜੇ ਮੈਨੂੰ ਐ ਪਤਾ ਹੁੰਦਾ ਮੈਂ ਇਹਨੂੰ ਟੋਕਦੀ ਨਾ। ਪਹਿਲਾਂ ਤਾਂ ਮੇਰੇ ਆਖੇ ਨਹੀਂ ਲੱਗੀ ਹੈਗੀ ਚਾਹ ਨੂੰ, ਚਾਰ ਪੰਜ ਵਾਰੀ ਚ ਮਸਾਂ ਇਹ ਚਾਹ ਬਣਾ ਕੇ ਲਿਆਈ, ਘੰਟਾ ਚਾਹ ਤੇ ਲਾਤਾ, ਉਹੀ ਚੱਕ ਕੇ ਮੇਰੇ ਹੱਥਾਂ ਤੇ ਪਾਤੀ।
ਉਹ ਤਾਂ ਕੋਈ ਜਿੱਲੀ ਨਹੀਂ ਹੈਗੀ, ਇੰਨੇ ਸੋਹਣੇ ਕੰਮ ਕਰਦੀ ਹੈਗੀ, ਫਟਾਫਟ ਕਰਦੀ ਹੈ, ਮੇਰੇ ਨਾਲੋਂ ਤੇਜ਼ ਕੰਮ ਕਰਦੀ ਹੈ ਨਾਲੇ।
ਨੀ ਭੈਣੇ, ਉਹਨੂੰ ਤਾਂ ਨਾ ਇਹ ਕੋਈ ਨਹੀਂ ਕਹਿਣ ਦਿੰਦੀ ਹੈਗੀ, ਆਪ ਮੂਹਰੇ ਦਾਦੀ ਬਣ ਜਾਂਦੀ ਹੈ ਵੱਡੀ।
ਫਿਰ ਤੁਸੀਂ ਕਹਿੰਦੇ ਕਿਉਂ? ਚੱਲ ਮੈਨੂੰ ਤਾਂ ਕੀ ਲੈਣਾ, ਕਹੀ ਜਾਓ, ਰੱਬ ਤੁਹਾਨੂੰ ਦੇਖੂਗਾ। ਹਾਂ,
ਮੇਰੀ ਗੱਲ ਸੁਣ ਲੈ, ਜੇ ਤੂੰ ਉਹਦੀ ਮੇਰ ਕਰਵਾਉਣੀ ਐ ਤਾਂ ਤੇਰੀ ਸੱਸ ਨੂੰ ਬੋਲਣਾ ਪੈਂਦਾ ਹੈਗਾ ਹੈ। ਨਹੀਂ ਇਹਨੂੰ ਕੀ ਲੋੜ ਹੈ ਭਲਾ ਤੈਨੂੰ ਪੁੱਠਾ ਬੋਲਣ ਦੀ? ਆ ਮੇਰੇ ਹੁੰਦੇ ਤੈਨੂੰ ਵੀ ਫਿਰ ਇਹਨੂੰ ਝਾੜ ਝਾੜ ਲਾਉਂਦੀ ਐ ਇਹ ਦੇਖ।
ਪਹਿਲਾਂ ਤਾਂ ਮੈਨੂੰ ਐਂ ਦੱਸੋ, ਤੁਹਾਡਾ ਮਾੜਾ ਕੀ ਕਰਤਾ ਉਹਨੇ ਜਿਹੜੇ ਤੁਸੀਂ ਉਹਦੇ ਬਾਅਦ ਪੈ ਰਹੀ ਹੋ ਵਿਚਾਰੀ ਦੇ?
ਨਹੀਂ
ਲੈ ਦੱਸ, ਆ ਇੱਕ ਚਾਹ ਦੀ ਘੁੱਟ ਨੂੰ ਕਿਹਾ ਸੀ, ਉਹੀ ਹੱਥ ਮਚਾ ਕੇ ਧਰਤਾ ਤੇਰੀ ਮਾਂ ਦਾ।
ਉਹਨੇ ਨੀ ਮਚਾਇਆ, ਇਹਨੇ ਆ ਮਚਾਇਆ, ਇਹਨੇ ਆਪ ਡਿੱਗੀ ਆ ਚਾਹ ਥੱਲੇ, ਉਹ ਤਾਂ ਮੁੜ ਗਈ ਸੀ ਚਾਹ ਫੜਾ ਕੇ।
ਆਹੋ, ਹੁਣ ਘਰੇ ਕੋਈ ਚੁੱਲ੍ਹੇ ਤੇ ਕੰਮ ਕਰਨ ਵਾਲੀ ਵੀ ਨਹੀਂ, ਭਰੀ ਜਾਓ ਦੋਜ ਕ ਵਿਚਾਰੀ ਨੂੰ।
ਦੇਖ ਵੀਰ, ਉਹਦੀ ਉਹ ਨਾ ਉਹਦੀ ਗੱਲ ਤੇ ਤਾਂ ਤੈਨੂੰ ਇੰਨਾ ਯਕੀਨ ਹੈ ਕੁੜੇ ਹੈ ਵੀ ਅਕੇ ਉਹ ਚਾਹ ਫੜਾ ਕੇ ਮੁੜ ਗਈ ਸੀ।
ਆਹੋ, ਦੋ ਜਗ ਭਰੀ ਜਾਊਗੀ।
ਮੈਂ ਤੇਰੀ ਮਾਂ, ਤੈਨੂੰ ਜੰਮਿਆ ਪਾਲਿਆ ਪਲੋਸਿਆ, ਮੇਰੀ ਗੱਲ ਤੇ ਤੈਨੂੰ ਯਕੀਨ ਹੀ ਨਹੀਂ ਹੈਗਾ ਹੈ। ਮੈਂ ਕਿਹਾ ਵੀ ਮੇਰਾ ਤਾਂ ਹੱਥ ਪਿਆ ਹੀ ਨਹੀਂ ਹੈਗਾ ਚੱਜ ਨਾਲ, ਚਾਹ ਉਹਦੀ ਡੁੱਲ ਗਈ।
ਚੱਲ ਫਿਰ ਕੋਈ ਨਾ, ਚੱਲ ਜੇ ਉਹਦੀ ਗਲਤੀ ਹੈਗੀ, ਉਹਨੂੰ ਮਾਰਨਾ ਥੋੜੀ ਆ ਹੁਣ। ਹੋ ਜਾਂਦੀ ਹੈ ਗਲਤੀ, ਇਨਸਾਨ ਹੈ ਉਹ ਵੀ।
ਫਿਰ ਗਲਤੀ ਮੰਨਣ ਦਾ ਤਾਂ ਹੱਕ ਬਣਦਾ ਹੀ ਸੀ ਨਾ। ਤੇਰੇ ਸਾਹਮਣੇ ਉਹਨੇ ਇੱਕ ਵਾਰ ਵੀ ਗਲਤੀ ਮੰਨੀ ਵੀ ਮਾਸੀ ਮੇਰੇ ਤੋਂ ਗਲਤੀ ਹੋ ਗਈ, ਕੋਈ ਗੱਲ ਨਹੀਂ?
ਚੱਲ ਕੋਈ ਨਾ, ਮੈਂ ਮਾਫੀ ਮੰਗਦੀ ਆ ਉਹਦੇ ਕਣੀਓ, ਹੋਰ ਕੀ ਆ ਫਿਰ।
ਤੇਰਾ ਦਿਮਾਗ ਹੱਲੇਗਾ ਕਿ ਮੈਂ ਮਾਫੀ ਮੰਗਦੀ ਆ?
ਚੱਲ ਬਸ ਕਰ ਜਾ ਹੁਣ।
ਨਾ ਤੈਨੂੰ ਕਿਹਨੇ ਕੀ ਕਹਿਤਾ?
ਨਿਆਣੀ ਆ ਉਹ, ਨਹੀਂ ਪਤਾ ਉਹਨੂੰ ਇੰਨਾ।
ਦੇਖ ਲੈ, ਨਿਆਣੀ ਆ ਉਹ।
ਗੋਦੀ ਚੱਕ ਕੇ ਰੱਖਿਆ ਕਰ ਫਿਰ, ਜੇ ਇੰਨੀ ਨਿਆਣੀ ਲੱਗਦੀ ਆ ਉਹ ਤੈਨੂੰ।
ਤੁਸੀਂ ਟਿਕ ਜਾ ਕਰੋ, ਟਿਕ ਜਾ ਕਰੋ ਦੋਨੇ ਜਾਣੀਆਂ।
ਕਿੰਨਾ ਹੀ ਮੱਥਾ ਮਾਰੀ ਜਾਵਾਂ ਤੇਰੇ ਨਾਲ।
ਮਾਂ ਤੂੰ ਐ ਦੱਸ ਨੀ,
ਕੁੜੇ ਵੀਰ, ਅਸੀਂ ਤਾਂ ਟੀਕੀਆਂ ਟਕਾਈਆਂ ਉੱਥੇ ਨਾ ਕੋਈ ਉਹ ਪਈਆ ਮੱਲਮ ਜੀ ਲਿਆ ਕੇ ਲਾ ਦੇ ਦੇ ਪੂਰਾ।
ਪਹਿਲਾਂ ਆ ਬਾਦੂ ਤੇ ਇੱਕ ਤੂੰ ਰਲ ਗਈ ਇਹਦੇ ਨਾਲ ਦੀ, ਹੋਰ ਹੋ ਗਈ। ਮੈਨੂੰ ਐ ਦੱਸ ਕਦੋਂ ਜਾਣਾ ਤੂੰ ਪਿੰਡ?
ਮੈਂ ਤਾਂ ਦੋ ਦਿਨ ਹੋਰ ਲਾਉਂਗੀ। ਉਹ ਤੇਰਾ ਬਾਪ ਤਾਂ ਹੈ ਨਹੀਂਗਾ ਘਰੇ, ਉਹ ਬਾਹਰ ਗਿਆ ਹੋਇਆ। ਫਿਰ ਮੇਰਾ ਕੱਲੀ ਦਾ ਜੀ ਨਹੀਂ ਲੱਗਦਾ ਸੀ। ਹੁਣ ਤੈਨੂੰ ਪਤਾ ਹੈ ਆਪਣੇ ਡੰਗਰ ਨਹੀਂ ਪਸ਼ੂ ਨਹੀਂ। ਮੈਂ ਕਿਹਾ ਚੱਲ ਮੈਂ ਦੋ ਦਿਨ ਇੱਥੇ ਲਾ ਜਾਂਦੀ ਆ।
ਤੂੰ ਤਾਂ ਇੱਕ ਦਿਨ ਚ ਹੀ ਆ ਕੇ ਸਾਡੇ ਘਰ ਚ ਉਹ ਕਰਤਾ, ਦੋ ਦਿਨਾਂ ਦਾ ਪਤਾ ਨਹੀਂ ਕੀ ਕੁਛ ਹੋਊਗਾ ਇੱਥੇ।
ਹਾਏ ਹਾਏ, ਕਦੇ ਕਦੇ ਤਾਂ ਨਾ ਸੱਚੀ ਮੈਨੂੰ ਐ ਸ਼ੱਕ ਹੁੰਦਾ ਵੀ ਇਹ ਮੇਰੀ ਧੀ ਹੈ ਹੀ ਨਹੀਂਗੀ।
ਬੂ ਨਹੀਂ ਮਰ ਜਾਨੀ ਨੀ, ਮਾਮਾ ਨੂੰ ਵੀ ਐ ਕਰਦੇ ਰਹੇ, ਇਹ ਮੈਨੂੰ ਕਿੱਥੋਂ ਪਤੀਜਣਗੀਆਂ ਜਦੋਂ ਇਹ ਮਾਂ ਦੀ ਨਹੀਂ ਹਮਦਰਦ ਨਹੀਂ ਬਣਦੀ ਕੋਈ ਮਾਂ ਨੂੰ ਤਾਂ ਨਹੀਂ ਇਹਨੂੰ ਐ ਆਉਂਦਾ ਹੈਗਾ ਵੀ ਮੇਰੀ ਮਾਂ ਹੈ।
ਕੋਈ ਨਾ ਭੈਣੇ, ਮਾੜਾ ਨਾ ਇਹਨੂੰ ਪਿਆਰ ਜੇ ਨਾਲ ਰੱਖਿਆ ਕਰ। ਇਹ ਹੈ ਹੀ, ਇਹਦੇ ਤਾਂ ਪਹਿਲੇ ਦਿਨੋਂ ਹੀ ਸੁਭਾਅ ਇਦਾਂ ਦਾ ਹੈ, ਆਪਦੇ ਬਾਪ ਤੇ ਗਈ ਹੈ।
ਨੀ ਭੈਣੇ, ਹੁਣ ਤਾਂ ਤੇਰੇ ਦੇਖ ਲੈ, ਤੇਰੇ ਸਾਹਮਣੇ ਦੀ ਗੱਲ ਐ, ਕਿਵੇਂ ਬੋਲਦੀਆਂ ਨੇ ਮੈਨੂੰ।
ਹੋਰ ਆ, ਇਹਨਾਂ ਨੂੰ ਨਾ ਦੂਰ ਦੂਰ ਰੱਖਿਆ ਕਰ ਮਾੜਾ ਜਿਹਾ ਪਾੜ ਕੇ। ਇਹ ਤੇ ਨਾ ਊਂ ਤਾਂ ਤੇਰੇ ਸਿਆ ਸਾਰੇ ਆ।
ਲੈ।
ਮੇਰੀ ਗੱਲ ਸੁਣ, ਜੇ ਮੇਰੀ ਗੱਲ ਮੰਨੇਗੀ ਨਾ ਤੂੰ ਨਾ ਇਹਦੇ ਕੋਲੇ ਉਹਦੀਆਂ ਸਾਰੀਆਂ ਗੱਲਾਂ ਦੱਸਿਆ ਕਰ। ਆ ਛੋਟੀ ਨੂੰ ਤੂੰ ਮੁੱਠੀ 'ਚ ਕਰ ਲੈ।
ਨੀ ਸਾਰੀਆਂ ਗੱਲਾਂ ਨਹੀਂ, ਇਹ ਤਾਂ ਇੱਕ ਨਹੀਂ ਕਹਿਣ ਦਿੰਦੀ ਮੈਨੂੰ। ਇਹ ਤੈਨੂੰ ਪਤਾ ਪੈਰ ਤੇ ਮਿੱਟੀ ਪੈਣ ਦਿੰਦੀ ਐ?
ਕੋਈ ਨਾ, ਤੂੰ ਇਹਨੂੰ ਕਿਹਾ ਕਰ ਵੀ ਉਹ ਤੇਰੀ ਦਰਾਣੀ ਤੈਨੂੰ ਐਂ ਕਹਿੰਦੀ ਐ, ਤੈਨੂੰ ਐਂ ਕਹਿੰਦੀ ਐ। ਤੂੰ ਇਹਨਾਂ ਦਾ ਫਰਕ ਪਵਾ। ਜਦ ਇਹ ਦੂਰ ਦੂਰ ਰਹਿਣ ਲੱਗ ਗਈ ਨਾ, ਫੇਰ ਦੇਖੀ ਇਹ ਤੇਰੀ ਮੁੱਠੀ 'ਚ ਹੋ ਜੂਗੀ ਮੇਰੇ ਵਾਲੀ।
ਨੀ ਭੈਣੇ, ਕਿੱਥੇ ਮੇਰੀ ਮੁੱਠੀ 'ਚ ਹੁੰਦੀ ਐ? ਇਹ ਤਾਂ ਮਾੜਾ ਜਿਹਾ ਤੈਨੂੰ ਕਹਿਣ ਨਹੀਂ ਦਿੰਦੀ, ਕਿੱਥੋਂ ਜਰ ਲੂਗੀ ਉਹਦੀਆਂ? ਆਪ ਮੂਹਰੇ ਸਮਾਦਾਦੀ ਬਣ ਜਾਂਦੀ, ਉਹ ਤਾਂ ਬੋਲਣ ਵੀ ਨਹੀਂ ਦਿੰਦੀ ਉਹਨੂੰ ਤਾਂ, ਵੱਡੇ ਛੋਟੇ ਨੂੰ ਤਾਂ।
ਹੋਰ ਆ, ਹੁਣ ਮੈਂ ਕਿਵੇਂ ਸਮਝਾ ਕੇ ਜਾਵਾਂ ਇਹਨੂੰ? ਮੈਂ ਆਈ ਸੀ, ਮੈਂ ਕਿਹਾ ਦੋ ਦਿਨ ਆਉਂਗੀ, ਨਾਲੇ ਇਹਨੂੰ ਸਮਝਾ ਕੇ ਜਾਊਂਗੀ।
ਇਹ ਨਹੀਂ ਸਮਝਦੀ।
ਹੈਂ,
ਹਾਂ, ਇਹ ਸਮਝਣ ਵਾਲੀ ਐ।
ਨਹੀਂ ਲਿਆ ਦੇ ਹੁਣ ਕੋਈ ਟੂਪ।
ਲੈ ਦੱਸ,
ਦੇਖੀ ਕਿੰਨਾ ਉੱਫਣ ਗਿਆ ਹੱਥ।
ਦੇਖੋ ਲਾਲ ਹੋ ਗਿਆ, ਲੈ ਦੱਸ।
ਆ ਜਾਓ ਹੁਣ, ਅਰਦਾਸ ਕਰਾਉਣੀ ਹੈ, ਬਾਬਾ ਡੀਕੀ ਜਾਂਦਾ ਨਾ, ਹੋਰ ਵੀ ਸੌ ਕੰਮ ਹੁੰਦਾਗਾ।
ਆ ਗਏ ਜੀ, ਆ ਗਏ।
ਬੀਬੀ ਹੋਰੀ
ਆ ਗਈ ਆ, ਚੱਲ ਚਲੋ।
ਆ ਆਉਂਦੇ ਨੇ,
ਹੋਰ ਇੰਨਾ ਟਾਈਮ
ਸਾਰੇ ਤਿਆਰ ਹੋ ਰਹੇ ਸੀਗੇ,
ਚਲੋ
ਲੱਗਦਾ, ਗੱਲ ਹੈ ਕੋਈ?
ਅੱਜ ਤਾਂ ਸੋਨੂੰ ਹੀ ਡਿੱਕੀ ਜਾਂਦੇ ਸੀ।
ਆ ਜਾਓ ਭੈਣੇ।
ਚੱਲ।
ਚੱਲ ਪੁੱਤ ਚੱਲ, ਕੋਈ ਨਾ।
ਆਇਓ।
ਕੁੜੇ ਭਾਈ, ਤੂੰ ਕਿੱਧਰ ਆ? ਤੂੰ ਘਰੇ ਰਹਿ। ਘਰੇ ਕੌਣ ਆਏਗਾ? ਘਰ ਸੁੰਨਾ ਛੱਡ ਕੇ ਜਾਣਾ ਹੁਣ?
ਲੈ ਇਹ ਕੀ ਗੱਲ ਹੋਈ, ਸਾਰੇ ਜਾਵਾਂਗੇ, ਪ੍ਰੀਤ ਵੀ ਨਾਲ ਜਾਊਗੀ।
ਜੱਸੀ, ਤੇਰੀ ਮੰਮੀ ਠੀਕ ਕਹਿੰਦੀ ਹੈ ਪੁੱਤ, ਇੱਕ
ਲੈ ਦੇਖ ਲੈ ਵੱਡੀ।
ਕੀ ਠੀਕ ਕਹਿੰਦੀ ਐ?
ਜਣੇ ਇੱਕ ਜਣੇ ਨੂੰ ਤਾਂ ਘਰੇ ਵੀ ਰਹਿਣਾ ਚਾਹੀਦਾ ਹੈਗਾ। ਐ ਬਾਹਰ ਨਹੀਂ ਖੁੱਲੇ ਛੱਡੀ ਦੇ ਹੁੰਦੇ, ਸੌ ਮਾੜੇ ਮੰਗਤੇ ਫਿਰਦੇ ਆ।
ਫਿਰ ਐਂ ਕਰੋ ਮੰਮੀ, ਤੁਸੀਂ ਘਰੇ ਰਹਿ ਜਾਓ, ਕੋਈ ਗੱਲ ਨਹੀਂ, ਅਸੀਂ ਟੱਬਰ ਟੱਬਰ ਸਾਰਾ ਵਗ ਜਾਂਦੇ ਆ।
ਨਾ ਕੋਈ ਨਾ ਦੀਦੀ, ਮੈਂ ਮੈਂ ਰਹਿ ਨਹੀਂ, ਤੁਸੀਂ ਜਾਓ, ਕੋਈ ਚੱਕਰ ਨਹੀਂ।
ਹਾਂ ਗੱਲ ਸੁਣ, ਤੂੰ ਘਰ ਦੀ ਬਹੂ ਐ, ਉਹ ਵੀ ਵੱਡੀ, ਤੇਰਾ ਤਾਂ ਹੱਕ ਬਣਦਾ ਜਾਣ ਦਾ।
ਫਿਰ ਇਹ ਵੀ ਛੋਟੀ ਬਹੂ ਆ ਮੰਮੀ, ਇਹਦਾ ਵੀ ਹੱਕ ਬਣਦਾ ਹੈ।
ਤੇ ਘਰੇ ਕੌਣ ਰਹੂਗਾ?
ਮੰਮੀ ਰਹਿ ਜਾਊਗੀ, ਕੋਈ ਨਾ।
ਕੁੜ ਮੈਂ ਮੇਰੀ ਗੱਲ ਸੁਣ ਪੁੱਤ।
ਐਂ ਕਰੋ ਮੰਮੀ, ਤੁਸੀਂ ਰਹਿ ਜਾਓ।
ਨਾ ਕੋਈ ਨਾ ਦੀਦੀ, ਮੈਂ ਰਹਿ ਜਾਊਂਗੀ, ਤੁਸੀਂ ਜਾਓ, ਲੇਟ ਹੋਈ ਜਾਂਦੇ ਹੋ।
ਚੱਲ ਪ੍ਰੀਤ, ਮੈਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ, ਗੱਲ ਸੁਣ ਕੁੜੀਏ, ਮੈਂ ਘਰੇ ਤੁਹਾਡੇ ਰਹਿ ਜੂੰਗੀ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਐ ਕਿਵੇਂ ਪ੍ਰੀਤ, ਮੈਂ ਨਹੀਂ ਜਾਂਦੀ ਹੈਗੀ ਫਿਰ ਜੇ ਪ੍ਰੀਤ ਨਹੀਂ ਜਾਂਦੀ ਹੈਗੀ।
ਜੇ ਭਾਈ ਕੋਈ ਆਂਢੀ ਗੁਆਂਢੀ ਆ ਗਿਆ, ਮੈਂ ਕਿਹਨੂੰ ਜਾਣਦੀ ਆ ਇੱਥੇ ਹੈ?
ਫਿਰ ਤੁਸੀਂ ਕਹਿ ਦਿਓ ਮੰਮੀ, ਮੂੰਹ ਤਾਂ ਲੱਗਿਆ ਹੋਊਗਾ, ਤੁਸੀਂ ਕਹਿ ਦਿਓ ਵੀ ਇੱਥੇ ਗਏ ਹੋਏ ਨੇ ਕਿਤੇ।
ਭਾਈ ਐ ਨਹੀਂ ਬਾਵੇ ਅੰਗ ਆਉਣ ਦੇਣੀ ਹੈਗੀ।
ਫੇਰ ਵੀ ਪੁੱਤ ਘਰ ਦੇ ਬੰਦੇ ਦੀ ਗੱਲ ਕੁਛ ਹੋਰ ਹੁੰਦੀ ਹੈਗੀ। ਆ ਪ੍ਰੀਤ ਰਹਿ ਜੂਗੀ, ਹੁਣ ਸਾਰਿਆਂ ਦਾ ਉੱਥੇ ਕੀ ਕੰਮ ਹੈ? ਹੈਂ
ਸਹੀ ਗੱਲ ਹੈ ਦੀਦੀ।
ਮੈਂ ਤੁਹਾਨੂੰ ਗੱਲ ਦੱਸਤੀ, ਮੈਂ ਨਹੀਂ ਜਾਂਦੀ ਹੈਗੀ ਪ੍ਰੀਤ ਬਿਨਾਂ, ਠੀਕ ਹੈ? ਤੁਸੀਂ ਸਾਰੇ ਜਾਓ, ਕੋਈ ਗੱਲ ਨਹੀਂ। ਆ ਜਾ ਪ੍ਰੀਤ, ਚੱਲੀਏ।
ਨਹੀਂ ਦੀਦੀ, ਫਿਰ ਕਿੱਡੀ ਕੁ ਗੱਲ ਹੈ, ਕੋਈ ਨਾ, ਤੁਸੀਂ ਬਾਗੇ ਮੈਂ ਬਾਗੇ, ਇੱਕ ਬਰਾਬਰ ਹੀ ਆ।
ਚੱਲ ਆ ਜਾਓ ਭੈਣੇ, ਰਹਿੰਦੀਆਂ ਨਾ ਰਹਿਣ ਦੇ, ਦੋਨਾਂ ਨੂੰ ਰਹਿਣ ਦੇ।
ਜੱਸੀ, ਜਦੋਂ ਪ੍ਰੀਤ ਆਪ ਕਹੀ ਜਾਂਦੀ ਹੈ, ਹੈਂ, ਫਿਰ ਤੈਨੂੰ ਕੀ ਇਤਰਾਜ਼ ਹੈ? ਜਦੋਂ ਇਹਨੂੰ ਨਹੀਂ ਕੋਈ ਇਤਰਾਜ਼ ਹੈਗਾ ਭਲਾ।
ਕੋਈ ਗੱਲ ਨਹੀਂ, ਜਦੋਂ ਮੰਮੀ ਕਹੀ ਜਾਂਦੀ ਹੈ ਇਹਨਾਂ ਨੂੰ ਦੋਨਾਂ ਨੂੰ ਰਹਿਣ ਦੇ ਘਰੇ, ਤੁਸੀਂ ਜਾਓ ਮੰਮੀ।
ਹੋਰ ਫਿਰ ਜੋ ਤੂੰ ਨਹੀਂ ਮੰਨਦੀ ਕਿਸੇ ਦੀ ਗੱਲ।
ਕਿਸੇ ਟਾਈਮ ਤੁਰ ਪਿਆ ਕਰੋ ਨਾ, ਨੰਨਾ ਪਾਇਆ ਕਰੋ ਹਰ ਇੱਕ ਪਾਸੇ, ਫੇਰ ਤਾਈਆਂ ਦੇ ਕੰਮ ਖਰਾਬ ਹੁੰਦੇ ਨੇ।
ਹਾਂ
ਨੰਨਾ ਤੁਸੀਂ ਪਾਉਂਦੇ ਹੋਗੇ, ਮੈਂ ਨਹੀਂ ਪਾਉਂਦੀ ਹੈਗੀ।
ਫਿਰ ਤੈਨੂੰ ਕਿਹੜਾ ਗੱਲ ਦਾ ਪਤਾ ਨਹੀਂਗਾ, ਫਿਰ ਕਿਉਂ ਮੂੰਹ ਹਗਾਉਣੀ ਐ ਮੈਥੋਂ? ਚੱਲ ਰਹਿ ਪੈਣ ਦੇ ਇਹਨਾਂ ਨੂੰ ਬੀਬੀ, ਆਪਾਂ ਚੱਲੀ ਆਜੋ।
ਆ ਜਾ ਆ ਜਾ ਭੈਣੇ।
ਜਾ ਭਾਗ ਜਾਓ, ਭਾਗ ਜਾਓ, ਮੈਨੂੰ ਨਹੀਂ ਪਤਾ ਹੈਗਾ।
ਜੱਸੀ, ਜੱਸੀ ਪੁੱਤ, ਮੇਰੀ ਗੱਲ ਸੁਣ, ਤੂੰ ਕਿਉਂ ਆਪਦੇ ਸਿਰ ਗੱਲ ਲੈਣੀ?
ਜਾਂ ਪ੍ਰੀਤ ਚੱਲੀ ਅੰਦਰ, ਇਹਨਾਂ ਨੂੰ ਵਗ ਜਾਣ ਦੇ।
ਜਾ ਵਗ ਜਾ ਅੰਦਰ ਯਾਰ,
ਆ ਜਾ
ਆ ਤੁਹਾਡੇ ਕਲੇਸ਼ ਨੇ ਤਾਂ ਲੈ ਕੇ ਬਹਿ ਗਿਆ ਤੁਹਾਡਾ ਕਲੇਸ਼ ਤਾਂ ਅੱਗੇ ਵੱਡੇ।
ਤੁਹਾਡਾ ਕਲੇਸ਼ ਲੈ ਕੇ ਮੈਂ ਜਿਹੜਾ ਸਵੇਰੇ ਸਵੇਰੇ ਲੱਗ ਜਾਂਦੇ ਹੋ ਕਰਨਾ।
ਤੇ ਹੱਥ ਬੰਨੇ ਹੁਣ ਨਾ ਕਲੇਸ਼ ਪਾਓ, ਜਾ ਵਗ ਜਾ।
ਕੁੜੀਏ, ਚੁੱਪ ਕਰ ਜਾ, ਕਲੇਸ਼ ਨਹੀਂ ਪਾਇਆ ਕਰਦੇ। ਆ ਜਾ, ਚੁੱਪ ਕਰਕੇ ਤੁਰ ਸਾਡੇ ਨਾਲ।
ਮੈਂ ਨਹੀਂ ਜਾਂਦੀ ਹੈਗੀ।
ਨਹੀਂ ਇਹਦਾ ਨਾ ਮੈਂ ਤਾਂ ਸਿਰੇ ਵਾਲੀ ਸੁਣ ਕੇ ਰੂ, ਇਹਦਾ ਠੰਡਾ ਪੈੜਾ ਉੱਥੇ ਨਹੀਂ ਲੈ ਕੇ ਜਾਣਾ, ਜੇ ਪਾਣੀ ਨਾ ਸਵਾਦ ਨਿਕਲਿਆ ਫੇਰ।
ਅੱਛਾ ਹੈ, ਜੇ ਇਹਦਾ ਪੈੜਾ ਮਾੜਾ ਨਾ ਤਾਂ ਮੇਰਾ ਹੀ ਪੈੜਾ ਮਾੜਾ, ਮੈਂ ਤਾਂ ਆਪ ਨਹੀਂ ਜਾਂਦੀ ਹੈਗੀ।
ਜੱਸੀ ਪੁੱਤ, ਐ ਨਹੀਂ ਕਰਦੇ ਹੁੰਦੇ, ਵੱਡਿਆਂ ਦੀ ਗੱਲ ਮੰਨੀ ਦੀ ਹੁੰਦੀ ਹੈ।
ਕੀ ਨਹੀਂ ਕਰਦੇ ਹੁੰਦੇ ਹੈਗੇ? ਮੈਂ ਤੁਹਾਨੂੰ ਕਿੰਨੇ ਵਾਰ ਕਹਿ ਕਹਿ ਕੇ ਜ਼ੋਰ ਲਾ ਲਿਆ ਵੀ ਤੂੰ ਨਾ ਬਾਦ ਪਿਆ ਕਰੋ, ਨਾ ਬਾਦ ਪਿਆ ਕਰੋ, ਸਾਰਾ ਟੱਬਰੇ ਦੇ ਪਿੱਛੇ ਪੈ ਰਿਹਾ, ਪੈੜਾ ਮਾੜਾ ਪੈੜਾ ਮਾੜਾ, ਪਤਾ ਨਹੀਂ ਕੀ ਭਜਾ ਰੱਖਿਆ ਤੁਸੀਂ ਨੇ।
ਉਹ ਭਾਈ ਸੌ ਵਹਿਮ ਹੁੰਦੇ ਨੇ, ਚਲ ਕੋਈ ਗੱਲ ਨਹੀਂ, ਤੂੰ ਨਹੀਂ ਜਾਣਾ ਨਾ ਜਾ, ਰਹਿ ਪਾ। ਬੀਬੀ ਆਪਾਂ ਚੱਲੀਏ ਵੀ ਅਰਦਾਸ ਕਰਨੀ ਬਾਬੇ ਨੇ।
ਚੱਲ ਭੈਣੇ ਆ ਜਾਓ,
ਵਗ ਜਾਓ, ਜਾਓ।
ਦੀਦੀ ਵਗ ਜਾਓ ਤੁਸੀਂ ਤਾਂ।
ਨਾ ਮੈਂ ਨਹੀਂ ਜਾਂਦੀ ਹੈਗੀ ਪ੍ਰੀਤਾ।
ਆ ਜਾ ਭੈਣੇ ਆ ਜਾ, ਤੂੰ ਤਾਂ ਆ ਜਾ।
ਜਾ ਮੰਮੀ ਤੂੰ ਵਗ ਜਾ।
ਜੱਸੀ, ਇੱਕ ਵਾਰ ਹੋਰ ਸੋਚ ਲੈ ਪੁੱਤ,
ਨਾ ਮੈਂ ਤਾਂ ਜਾਂਦੀ ਨਹੀਂ ਹੈਗੀ, ਤੁਹਾਡਾ ਪੈੜਾ ਵਧੀਆ ਸਾਰਿਆਂ ਦਾ, ਤੁਸੀਂ ਜਾਓ।
ਜੋ ਨੰਨੇ ਦਾ ਪਾਈ ਜਾਂਦੇ ਹੋਗੇ, ਕੀ ਕੰਮ ਬਣੂ ਉੱਥੇ? ਪਤਾ ਨਹੀਂ ਕਿੱਡਾ ਕੁ ਨੁਕਸਾਨ ਹੋਊਗਾ।
ਜੇ ਤੁਸੀਂ ਖੁਸ਼ ਹੋ ਕੇ ਲੈ ਜਾਂਦੇ ਪ੍ਰੀਤ ਨੂੰ ਫੇਰ ਕੀ ਹੁੰਦਾ ਸੀਗਾ?
ਜੋ ਤੈਨੂੰ ਮੈਂ ਸਮਝਾਈ ਸੀ ਗੱਲ ਇਹ
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਘਰ ਚ ਕਲੇਸ਼ ਨਹੀਂ ਪਾਈਦਾ। ਜੇ ਕੋਈ ਉਨੀ ਇੱਕੀ ਹੋ ਗਈ ਨਾ, ਤੇਰੇ ਸਿਰ ਗੱਲ ਆ ਜੂਗੀ। ਆ ਜਾ ਚੁੱਪ ਕਰਕੇ।
ਕੋਈ ਨਾ ਆ ਜਾਣ ਦੇ, ਉਹ ਕਿਹੜਾ ਆਉਂਦੀਆਂ ਨਹੀਂ ਹੈਗੀਆਂ।
ਅੱਗੇ ਕਿਹੜਾ ਹੋਈਆਂ ਨਹੀਂ, ਹੋਈ ਜਾਂਦੀਆਂ। ਬੀਬੀ ਆਜੋ ਬਸ, ਜਦੋਂ ਦਾ ਮਨ ਹੀ ਨਹੀਂ ਖੁਸ਼।
ਹੁਣ ਮੈਂ ਕੀ ਕਰਾਂ?
ਜਦੋਂ ਤੁਹਾਡਾ ਮਨ ਨਹੀਂ ਖੁਸ਼ ਹੈਗਾ ਤਾਂ ਹੀ ਤਾਂ ਕੰਮ ਨਹੀਂ ਤੁਹਾਡਾ ਪੂਰ ਚੜਦਾ ਹੈਗਾ, ਮੱਚ ਕੇ ਜਾਂਦੇ ਹੋਗੇ ਸਾਰਾ ਟੱਬਰ। ਪ੍ਰੀਤ ਤੂੰ ਨਾ ਮਨ ਤੇ ਲਾਈ, ਤੈਨੂੰ ਕਿਹਾ ਤਾਂ ਹੈਗਾ ਸੀ ਮੈਂ, ਇਹਨਾਂ ਦਾ ਦਿਮਾਗ ਹੀ ਨਹੀਂ ਹੈਗਾ ਜਿਹੜਾ ਤੈਨੂੰ ਐ ਬੋਲਦੇ ਨੇ ਇਹ।
ਮੇਰੇ ਡੈਡੀ ਨੇ ਤਾਂ ਮੈਨੂੰ ਕਦੇ ਵੀ ਨਹੀਂ ਸੀ ਕਿਹਾ ਵੀ ਤੇਰਾ ਪੈੜਾ ਮਾੜਾ। ਉਹ ਤਾਂ ਹਮੇਸ਼ਾ ਜਿੱਥੇ ਵੀ ਜਾਣਾ ਹੁੰਦਾ ਸੀ ਨਾ, ਮੈਨੂੰ ਨਾਲ ਰੱਖਦਾ ਹੁੰਦਾ ਸੀ, ਕਹਿੰਦਾ ਤੂੰ ਮੇਰੇ ਲਈ ਲੱਕੀ ਆ, ਕਿਸਮਤ ਵਾਲੀ ਆ।
ਮੈਨੂੰ ਪਤਾ ਹੈ ਪ੍ਰੀਤ, ਤੂੰ ਬਹੁਤ ਲੱਕੀ ਐ, ਇਹਨਾਂ ਦੀ ਸੋਚ ਹੀ ਮਾੜੀ ਹੈਗੀ, ਤੇਰਾ ਪੈੜਾ ਮਾੜਾ ਨਹੀਂ ਹੈਗਾ।
ਕੀ ਪਤਾ ਦੀਦੀ ਸੱਚੀ ਮੇਰਾ ਪੈੜਾ ਮਾੜਾ ਹੋਵੇ, ਜਿਹੜੇ ਇੰਨੇ ਨੁਕਸਾਨ ਹੋਈ ਜਾਂਦੇ ਨੇ।
ਨਹੀਂ ਹੈਗੇ ਆ, ਉਹ ਤਾਂ ਊਂ ਵੀ ਹੋ ਜਾਂਦੇ ਨੇ ਪ੍ਰੀਤ, ਨੁਕਸਾਨ ਤਾਂ ਆਪਣੇ ਘਰਾਂ 'ਚ ਹੁੰਦੇ ਹੀ ਰਹਿੰਦੇ ਹੁੰਦੇ ਨੇ।
ਤੁਸੀਂ ਤਾਂ ਨਾਲੇ ਵਗ ਜਾਂਦੇ, ਤੁਸੀਂ ਮੇਰੇ ਕਰਕੇ ਕਾਹਤੋਂ ਰਹਿ ਗਏ?
ਲੈ ਮੈਂ ਕਿਉਂ ਜਾਵਾਂ?
ਮੈਂ ਆਪੇ ਸਾਂਭ ਲੈਂਦੀ ਘਰ ਪਿੱਛੋਂ।
ਕਾਹਨੂੰ, ਜਦੋਂ ਤੂੰ ਨਹੀਂ ਜਾਣਾ ਹੈਗਾ ਮੈਂ ਵੀ ਨਹੀਂ ਜਾਂਦੀ ਹੈਗੀ। ਜਦ ਦਿਮਾਗ ਹੀ ਨਹੀਂ ਹੈਗਾ ਇਹਨਾਂ ਦਾ, ਸਾਰਾ ਦਿਨ ਪਤਾ ਨਹੀਂ ਕੀ ਭਜਾਈ ਫਿਰਦੇ ਨੇ ਇਹ। ਆ ਜਾ ਚੱਲ, ਆਪਾਂ ਗੱਲਾਂ ਕਰਦੇ ਆਂ ਬੈਠ ਕੇ।